ਲੈ ਪਾਲੀ ਤਾਂ ਪਾਲਕ ਤੋੜੀ ਜਾਂਦੀ ਆ, ਤੋੜ ਲਈ ਭੈਣੇ ਪਾਲਕ?
ਲੈ ਪਾ। ਹਾਂ, ਤੋੜ ਲਈ। ਕਿਵੇਂ ਆ ਹਰਪ੍ਰੀਤ?
ਨੀ ਭੈਣੇ, ਮੈਂ ਤਾਂ ਤੈਨੂੰ ਦੇਖ ਕੇ ਆ ਗਈ। ਮੈਂ ਤਾਂ ਦੇਖੀ ਲਫਾਫਾ ਲੈ ਕੇ ਆਈ ਆਂ, ਮੈਂ ਕਿਹਾ ਜਾਂ ਤਾਂ ਮੈਂ ਮੇਥੇ ਤੋੜ ਕੇ ਲਿਆਉਂਦਾ।
ਅੱਛਾ। ਹਾਂ,
ਦੇਖੀ ਸਾਡੇ ਤਾਂ ਕਿੰਨਾ ਸੋਹਣਾ ਹਰਾ ਹਰਾ ਧਨੀਆ ਨੀ ਬਾਹਲੀ ਹੋਇਆ ਪਿਆ।
ਤੇ ਹੋਰ ਲਾਇਆ ਭੈਣੇ, ਸੰਭਾਲ ਕਰੀ ਦੀ ਆ।
ਸਾਡੇ ਤਾਂ ਭੈਣੇ ਕੁਛ ਨੀ ਲਾਇਆ ਤੇਰੇ ਬਾਈ ਨੇ, ਨਾ ਹੀ ਗੱਲ ਬਾੜੀ ਬਣਾਵੇ, ਨਾ ਕੋਈ ਧਨੀਆ ਲਾਵੇ, ਨਾ ਕੋਈ ਮੇਥੇ, ਨਾ ਕੋਈ ਪਾਲਕ।
ਸੰਭਾਲ ਕਰਦੇ ਆ ਭੈਣੇ, ਲਾਉਣੀ ਪੈਂਦੀ ਸਬਜ਼ੀ ਘਰੇ ਤਾਂ ਵਧੀਆ ਬਈ ਹੋ ਜੇ ਤਾਂ ਆਪਦੀ ਖਾਣ ਜੋਗਰੀ।
ਹਾਂ ਨੀ ਭੈਣੇ, ਘਰ ਦੀ ਸਬਜ਼ੀ ਤਾਂ ਬਾਹਲੀ ਵਧੀਆ ਹੁੰਦੀ।
ਲੈ ਲਿਫਾਫਾ, ਪਹਿਲਾਂ ਮੈਂ ਤੈਨੂੰ ਵਿਹਲਾ ਕਰਕੇ ਲਿਆ ਦੂੰ। ਆ ਫੜਾ ਮੈਨੂੰ ਲਿਫਾਫਾ, ਮੈਂ ਤੈਨੂੰ ਹੋਰ ਲਿਆ ਦੂੰ ਅੰਦਰੋਂ।
ਨੀ ਤੂੰ ਤਾਂ ਬਾਲਗੂ ਚਲਾਕ ਆ, ਮੈਂ ਲਿਫਾਫਾ ਘਰੋਂ ਲੈ ਕੇ ਆਈ ਆਂ।
ਨਹੀਂ, ਮੇਰੇ ਮੁੱਠੀ ਭਰੀ ਆ, ਕੋਈ ਨੀ ਤੈਨੂੰ ਹੋਰ ਦੇ ਦੂੰ।
ਤੇ ਫਿਰ ਤੂੰ ਜਦੋਂ ਤੋੜਨ ਲੱਗੀ ਸੀ ਤਾਂ ਤੂੰ ਲੈ ਕੇ ਨਾ ਆਈ।
ਮੈਨੂੰ ਪਤਾ ਹੀ ਨਹੀਂ ਸੀ ਵੀ ਮੈਂ ਇੱਧਰ ਹੀ ਆ ਗਈ, ਕਰਦੀ ਕਰਦੀ ਮੈਂ ਪਾਲਕ ਤੋੜਨ ਲੱਗ ਗਈ।
ਨੀ ਸੱਚ, ਤੂੰ 2 ਦਿਨ ਹੋ ਗਏ ਸਾਡੇ ਘਰ ਹੀ ਨਹੀਂ ਆਈ, ਕੀ ਗੱਲ ਭੈਣੇ?
ਨਹੀਂ ਆਏ ਨਹੀਂ ਜਾਂਦਾ, ਕੰਮ ਹੀ ਵਾਲੇ ਨੇ, ਕੀ ਕਰਾਂ।
ਨੀ ਤੂੰ ਤਾਂ ਉਹੀ ਗੱਲ ਆਈ ਨੀ। ਸਾਰੀਆਂ ਦੇਖ ਲੈ, ਮੇਰਾ ਤਾਂ ਸਾਰੀਆਂ ਸੈੱਟ ਆ ਕੇ ਦੇਖ ਦੇਖ ਗਈਆਂ।
ਨਹੀਂ ਤੂੰ ਸੈੱਟ ਲਈ?
ਲੈ ਮੈਂ ਤਾਂ 4 ਤੋਲਿਆਂ ਦਾ ਕਰਾ ਲਿਆ, ਤੇਰੇ ਬਾਈ ਨੇ ਮੈਨੂੰ ਤਾਂ ਬਾਹਲਾ ਹੀ ਸੋਹਣਾ ਬਣਵਾ ਕੇ ਦਿੱਤਾ ਹੈ।
ਅੱਛਾ, ਤੇ ਫੇਰ ਹੁਣ ਕਿੰਨੇ ਦਾ ਬਣਿਆ?
ਹਾਂ, ਪੁੱਛ ਲੈ। ਹੁਣ 4 ਤੋਲਿਆਂ ਦਾ ਮੈਂ ਤੈਨੂੰ ਦੱਸੀ ਤਾਂ ਜਾਨੀ ਆ।
ਕਿੰਨੇ ਨੂੰ ਅਸੀਂ ਆਉਣਾ ਹੁਣ?
ਸਿਉਣਾ ਤਾਂ ਹੁਣ ਭੈਣੇ 60 ਤੋਂ ਵੀ ਉੱਤੇ ਹੈ।
ਅੱਛਾ, ਫਿਰ ਤਾਂ ਤੇਰਾ ਤਾਂ ਬਾਹਲਾ ਹੀ ਮਹਿੰਗਾ ਬਣਿਆ, 2-2.5 ਲੱਖ ਦਾ ਬਣਿਆ।
ਹਾਂ, ਮੈਂ ਕਿਹੜਾ ਰੇਟ ਪੁੱਛਿਆ ਭੈਣੇ? ਲੈ ਭੈਣੇ, 2-2.5 ਲੱਖ ਦੀ ਕੀ ਗੱਲ ਐ? ਤੇਰਾ ਬਾਈ ਤਾਂ ਉਹੀ ਗੱਲ ਮੇਰੇ ਤੇ 5 ਲੱਖ ਲਾ ਦੇ। ਨਾ ਤੈਨੂੰ ਬਾਈ ਜਮਾ ਪੈਸੇ ਦਿੰਦੇ ਹੀ ਨੀ?
ਤੇ ਬਾਈ ਕਰੂਗਾ ਨਾ, ਉਹ ਤਾਂ ਮੈਨੂੰ ਦਿੰਦਾ ਹੀ ਨੀ।
ਲੈ ਤੂੰ ਤਾਂ ਛੂਟ ਵੀ ਨੀ ਲਿਆਂਦੀ। ਨੀ ਕੱਲ ਸੇਲ ਆਈ ਸੀਗੀ, ਸਾਰੀਆਂ ਨੇ ਲੈ ਲਏ ਛੂਟ, ਚਾਰ ਚਾਰ ਲੈ ਲਏ ਤੇ ਤੂੰ ਆਈ ਨੀ, ਮੈਂ ਤੈਨੂੰ ਡਿੱਕੀ ਗਈ।
ਹੈਂ, ਤੂੰ ਮੈਨੂੰ ਦੱਸਿਆ ਹੀ ਨਹੀਂ, ਮੈਨੂੰ ਦੱਸ ਦਿੰਦੀ, ਆਪਾਂ ਲੈ ਆਉਂਦੇ, ਆਪੇ ਦਿੰਦਾ ਰਹਿੰਦਾ।
ਨੀ ਭੈਣੇ, ਮੈਨੂੰ ਤਾਂ ਤੁਰੀ ਜਾਂਦੀ, ਉਹ ਸਾਡੀ ਗੁਆਂਢਣ ਬੋਲ ਮਾਰ ਕੇ ਲੈ ਗਈ। ਉਹ ਕਹਿੰਦੀ ਭੱਜ ਕੇ ਆ ਜਾ, ਭਾਈ ਨੇ ਜਾਣਾ ਹੈ। ਤੇ ਮੈਂ ਤਾਂ ਆਖਿਆ ਲੈ ਪਾਲੀ ਵੀ ਉੱਥੇ ਹੋਊਗੀ। ਜਦੋਂ ਜਾ ਕੇ ਦੇਖਿਆ ਭੈਣੇ, ਫਿਰ ਮੈਂ ਭਾਈ ਨੂੰ ਆਖਿਆ ਸੀ ਵੀਰ ਬਣ ਕੇ ਖੜ ਜਾ ਤੇ ਮੈਂ ਉਹਨੂੰ ਸੱਦ ਲਿਆਵਾਂ। ਸੱਦਾਂ ਕੀ ਭੈਣੇ, ਭਾਈ ਤਾਂ ਖੜ ਜਾਣਾ ਵਿਚਾਰਾ। ਗੱਲ ਕਰ, ਬੁੜੀਆਂ ਲੈ ਗਈਆਂ ਭੈਣੇ ਚੱਕ ਕੇ, ਕੋਈ ਚਾਰ ਸੂਟ ਲੈ ਗਈ, ਕੋਈ ਪੰਜ ਲੈ ਗਈ। ਸਾਰੀ ਮਿੰਟਾਂ 'ਚ ਉਹਦੀ ਗੱਡੀ ਮਿੰਟਾਂ 'ਚ ਵਿਹਲੀ ਕਰਤੀ।
ਇੰਨੇ ਵੀ ਖੇਲੇ,
ਤੈਨੂੰ ਪਤਾ ਤਾਂ ਹੈਗਾ ਹੁਣ ਜਦੋਂ ਜਾਂਦੇ ਜੇ ਸਿਆਲ, ਉਹ ਸਸਤੇ ਕਰ ਦਿੰਦੇ ਆ।
ਇੰਨੇ ਵੇਖ ਗਏ। ਹਾਂ, ਕਰ ਦਿੰਦੇ ਸਸਤੇ ਦਾ।
ਤੇ ਫਿਰ ਬੁੜੀਆਂ ਨੂੰ ਲਾਲਚ ਹੋ ਜਾਂਦਾ, ਬੁੜੀਆਂ ਨੂੰ ਐਂ ਤਾਂ ਗਾਂ ਨੂੰ ਪਾ ਲਾਂਗੇ।
ਤੂੰ ਆਈ ਕਰੀ, ਤੂੰ ਆਈ ਕਰੀ, ਜਦੋਂ ਫੇਰ ਆਈ ਨਾ ਸੇਲ ਤਾਂ ਮੈਨੂੰ ਦੱਸੀ, ਆਪਾਂ ਚੱਲਾਂਗੇ, ਮੈਨੂੰ ਬਾਜ ਮਾਰ ਕੇ ਲੈ ਜੀ।
ਹਾਂ, ਬਾਜ ਤਾਂ ਮਾਰ ਕੇ ਲੈ ਜਾਊ ਭੈਣੇ, ਮੈਨੂੰ ਬਾਈ ਤੋਂ ਡਰ ਲੱਗਦਾ।
ਤੂੰ ਆਏਂ ਕਰੀ, ਮਾੜਾ ਬਾਹਰ ਚ ਖੜ ਕੇ ਵੇਖ ਲਈ, ਜਦੋਂ ਘਰੇ ਨਾ ਹੋਇਆ ਤੂੰ ਬਚ ਕੇ ਮੈਨੂੰ ਬਾਜ ਮਾਰ ਲਈ, ਫਿਰ ਆਪਾਂ ਚੱਲ ਵੜਾਂਗੇ।
ਐਂ ਤਾਂ ਮੈਂ ਤੈਨੂੰ ਫੋਨ ਵੀ ਲਾ ਦੂੰਗੀ।
ਹਾਂ, ਤੂੰ ਫੋਨ ਲਾ ਦੀ, ਆਪਾਂ ਚੱਲ ਵੜਾਂਗੇ।
ਹਾਂ ਹਾਂ, ਚੱਲ ਮੈਂ ਫੋਨ ਲਾ ਦੂੰਗੀ।
ਤੇ ਗੱਲੀ ਬਾਤੀ ਹੁਣ ਮੈਂ ਸੈੱਟ ਦੀ ਗੱਲ ਤਾਂ ਜ਼ਰੂਰ ਕਰੂੰ ਇਹਦੇ ਨਾਲ, ਮੈਂ ਤਾਂ ਆਪ ਕਰਾਉਂਗੀ।
ਤੇ ਤੇਰੇ ਕੋਲੇ ਤਾਂ ਤੂੰ ਵਿਆਹ ਤੇ ਗਈ ਸੀ ਉਹਦੇ ਆ, ਤੂੰ ਤਾਂ ਕੰਨਾਂ 'ਚ ਵੀ ਮੁੱਲ ਦੇ ਪਾਈ ਫਿਰਦੀਆਂ ਨੀ।
ਹੋਰ ਕਰਾ ਕੇ ਨੀ ਦਿੰਦਾ, ਕੀ ਕਰਾਂ, ਹੁਣ ਕਰਾਉਂਗੀ, ਹੁਣ ਕਰਾਉਂਗੀ ਮੈਂ।
ਤੂੰ ਕਰਾ ਲਾ ਨਾ। ਮੈਂ ਤਾਂ ਭੈਣੇ ਬਾਹਲੇ ਸੋਹਣੇ ਛੋਟੇ ਛੋਟੇ ਕੰਨਾਂ ਵਾਲੇ ਵੀ ਲਿਆਈ। ਗੱਲ ਕਰ, ਮੈਂ ਡਰਦੀ ਨੀ ਪਾ ਕੇ ਆਈ ਅੱਜ। ਮੈਂ ਆਖਿਆ ਭੈਣੇ ਉੱਥੇ ਜਾਨੀ ਆ ਬਾੜੀ ਚ, ਨਹੀਂ ਪਤਾ ਡਿੱਗ ਪੈਣ, ਸਿਉਣਾ ਬਾਹਲਾ ਮਹਿੰਗਾ। ਮੈਂ ਤਾਂ ਤਾਂ ਪਾ ਲਏ, ਨਹੀਂ ਮੇਰੇ ਕੋਲ ਤਾਂ ਬਾਹਲੇ ਸੋਹਣੇ ਆ।
ਅੱਛਾ, ਹੈਗੇ ਦੋ ਤਿੰਨ ਜੋੜੇ ਤੇਰੇ ਕੋਲ?
ਹਾਂ, ਮੇਰੇ ਕੋਲ ਤਾਂ ਚਾਰ ਜੋੜੀਆਂ, ਤੂੰ ਦੋ ਤਿੰਨ ਦੀ ਗੱਲ ਕਰਦੀ ਆਂ। ਤੇਰੇ ਕੋਲ ਕਿਆ ਜੋੜੀਆਂ?
ਲੈ, ਮੇਰੇ ਕੋਲ ਕਿਹੜੀ ਜੋੜੀ ਹੋਣੀ ਸੀ, ਆਹੀ ਹੈ।
ਆਹੀ ਇਹ ਤਾਂ ਮੁੱਲ ਦੇ ਸਿਉਣੇ ਦੇ ਤਾਂ ਹੋਣਗੇ।
ਕਿੱਥੋਂ ਸਿਆਣ ਦੇ, ਮੈਨੂੰ ਕਰਾ ਕੇ ਨੀ ਦਿੰਦਾ, ਕਹਿੰਦਾ ਪੈਸੇ ਮਹਿੰਗੇ ਆ, ਮਹਿੰਗਾ ਵਾਲਾ ਸਿਉਣਾ, ਤੂੰ ਇੰਨੇ ਪੈਸੇ ਲਾ ਕੀ ਕਰੇਂਗੀ?
ਹੱਦ ਹੋਈ ਪਈ ਹੈਗੀ ਐ ਕੋਈ ਚੀਜ਼ ਤਾਂ ਨਾ ਆਪਣੇ ਸਾਰੀਆਂ ਆਂਢਣਾ ਗੁਆਂਢਣਾ ਕੋਲੇ ਭੈਣੇ, ਮੈਂ ਤਾਂ ਜੇ ਤੇਰੇ ਬਾਈ ਨੂੰ ਕਿਹਾ ਨਾ ਪੋਲਾ ਜਿਹਾ ਮੂੰਹ ਕਰਕੇ, ਜੇ ਮੈਂ ਕੋਲੇ ਬਹਿ ਕੇ ਵੜਿਆ ਕੇ ਜੇ ਕਹੀਂ ਵੀ ਦੇਖ ਸਾਰੀਆਂ ਨੇ ਸੈੱਟ ਕਰਵਾ ਲਏ ਏਡੇ ਏਡੇ ਸੋਹਣੇ, ਤੇ ਮੈਂ ਦੇਖੂੰ ਤਾਂ ਇੰਨੀ ਸੋਹਣੀ ਐ ਤੇ ਸੈੱਟ ਨਾਲ ਤਾਂ ਤੈਨੂੰ ਹੋਰ ਵੀ ਰੂਪ ਚੜ ਜੇ।
ਹੁਣ ਤਾਂ ਮੈਂ ਕਰਾਉਂਗੀ, ਹੁਣ ਤਾਂ ਮੈਂ ਲੜ ਕੇ ਕਰਾਉਂ। ਮੈਂ ਹੁਣ ਕਰਵਾਉਂਗੀ ਸੈੱਟ ਫਿਰ। ਹਾਂ ਚੱਲ ਫਿਰ ਉਹਨੂੰ ਨਾ
ਤੂੰ ਮੈਨੂੰ ਤਾਂ ਲੱਗਦਾ ਤੂੰ ਬਾਈ ਨੂੰ ਕਹਿੰਦੀ ਕੋਈ ਨਹੀਂ।
ਕਹੂੰਗੀ ਹੁਣ ਤਾਂ ਮੈਂ ਜ਼ਰੂਰ।
ਨਾ ਪਹਿਲਾਂ ਕਦੇ ਤਾਂ ਮੰਗੇ ਨਹੀਂ ਜਮਾ।
ਮੈਨੂੰ ਪਤਾ ਹੀ ਨਹੀਂ, ਇੰਨੀ ਭੋਲੀ ਮੈਂ ਕਿੱਥੇ, ਮੈਂ ਤਾਂ ਕਦੇ ਕੁਛ ਕਿਹਾ ਹੀ ਨਹੀਂ ਉਹਨੂੰ। ਜੇ ਕੁਛ ਦੇ ਆਂਦਾ 100 200 ਮੈਂ ਫੜ ਕੇ ਆਦਾ ਵਰਤ ਲੈਣੀ ਆ।
ਜਾ ਨੀ ਤੇਰੇ 100-200 ਨਾਲ ਕੀ ਬਣਦਾ ਕਮਲਗੇ, 5-4 ਹਜ਼ਾਰ ਰੁਪਏ ਤਾਂ ਕੋਲੇ ਰੱਖਿਆ ਕਰ, ਕੋਈ ਨਾ ਕੋਈ ਸੇਲ ਵਾਲਾ ਆ ਜੀ ਤੇ ਜਰਕ ਦੇ ਨੇ ਜਾ ਕੇ ਕੱਪੜਾ ਲੀੜਾ ਲਿਆ ਆਪਦਾ, ਨਾਲੇ ਬੰਦਿਆਂ ਨੂੰ ਕੀ ਪਤਾ ਹੁੰਦਾ।
ਤੇ ਫਿਰ ਤੈਨੂੰ ਬਾਈ ਪੁੱਛਦਾ ਨੀ ਤੂੰ ਪੈਸੇ ਕੋਲ ਰੱਖਦੀ?
ਨਾ ਭੈਣੇ, ਮੈਨੂੰ ਤਾਂ ਕਦੇ ਉਹਨੇ ਹਿਸਾਬ ਹੀ ਨਹੀਂ ਲੈਤਾ ਮੈਥੋਂ ਤਾਂ। ਮੈਂ ਤਾਂ ਭਾਵੇਂ 1000 ਲਾਇਆ ਮੈਂ ਭਾਵੇਂ ਦੋ ਲਾਇਆ ਮੈਂ, ਆ ਚਾਦਰਾਂ ਨਾਲ ਜੇ ਮੈਂ ਤਾਂ ਚਾਦਰਾਂ ਵੀ ਲੈ ਆਉਂਦੀ ਆ, ਤੇ ਆਪਾਂ ਉਦੋਂ ਲਿਆਈਆਂ ਸੀ ਚਾਦਰਾਂ, ਤੂੰ ਤਾਂ ਇੱਕ ਲੈ ਕੇ ਖੜ ਗਈ, ਮੈਂ ਚਾਰ ਲਿਆਈ ਸੀ।
ਹਾਂ, ਤੂੰ ਤਾਂ ਲਈ ਸੀ, ਤੇਰੇ ਕੋਲ ਤਾਂ ਖੁੱਲੇ ਪੈਸੇ ਸੀ।
ਤੇ ਫਿਰ ਤੂੰ ਪੈਸੇ ਰੱਖਦੀ ਨੀ।
ਮੇਰੇ ਕੋਲ ਸੀ 250 ਰੁਪਏ, ਮੈਂ 250 ਦੀ ਇੱਕ ਚਾਦਰ ਲੈ ਕੇ ਆ ਗਈ।
ਤੂੰ ਬਾਈ ਨੂੰ ਕਿਹਾ ਕਰ ਵੀ ਮੈਨੂੰ ਤਾਂ ਪੈਸੇ ਦੇ, ਸਾਰਾ ਦਿਨ ਮੈਂ ਕਿਹੜਾ ਕੰਮ ਨਹੀਂ ਕਰਦੀ, ਗੋਹਾ ਤੂੰ ਸਿੱਟਦੀ ਆ, ਪਸ਼ੂ ਤੂੰ ਸਾਂਭਦੀ ਆ ਕਮਲਗੇ, ਸਾਰਾ ਕੰਮ ਤੂੰ ਘਰ ਦਾ ਕਰੀ ਜਾਂਦੀ ਆ।
ਹੁਣ ਮੈਂ ਵੀ ਚਲਾਕੀ ਵਰਤਿਆ ਕਰੂੰ। ਹਾਂ,
ਐਡੀ ਸੋਹਣੀ ਤੇਰੇ ਵਰਗੀ ਤਾਂ ਸਾਂਭ ਸਾਂਭ ਰੱਖਣ ਵਾਲੀ, ਤੂੰ ਗੋਹੇ 'ਚ ਕਿੱਥੇ ਰੋਲਣ ਵਾਲੀ ਸੀ।
ਮੈਨੂੰ ਕਿੱਥੇ ਸਾਂਭ ਕੇ ਰੱਖਣ ਵਾਲਾ, ਮੇਰੇ ਤਾਂ ਮੋਕ ਦੇ ਬੱਠਲ ਭਰ ਭਰ ਸਿਰ ਤੇ ਧਰ ਦਿੰਦਾ, ਮੋਕ ਡੁੱਲਦੀ ਜਾਂਦੀ ਡੁੱਲਦੀ ਜਾਂਦੀ ਉੱਤੇ, ਸਾਰੀ ਭਰ ਜਾਣੀ ਆ ਮੋਕ ਨਾਲ।
ਨਾ ਫਿਰ ਤੂੰ ਗੋਹੇ ਵਾਲੀ ਲਾ ਲਾ ਨਾ, ਕਹਿ ਨਹੀਂ ਸਕਦੀ ਤੂੰ।
ਤੂੰ ਕਹਿੰਦੀ ਸਾਂਭ ਕੇ ਰੱਖਣ ਵਾਲੀ ਆ। ਲੈ ਗੋਹੇ ਵਾਲੀ ਕਿੱਥੇ ਲਾ, ਜਿੱਦਾਂ ਦੀ ਮੈਂ ਆਈ ਗੋਹੇ ਵਾਲੀ ਹਟਾਤੀ, ਪਹਿਲਾਂ ਲੱਗੀ ਹੁੰਦੀ ਸੀ।
ਨਹੀਂ ਭੈਣੇ, ਤੇਰੇ ਚ ਆਪਦੇ ਚ ਹੀ ਨੀ ਕਣਕੰਡਾ, ਜੇ ਤੂੰ ਤਕੜੀ ਹੋਵੇਂ ਨਾ, ਮਾੜਾ ਜਿਹਾ ਕਹੀਂ, ਮਾੜਾ ਜਿਹਾ ਦਬਕਾ ਮਾਰ ਬਾਈ ਨੂੰ, ਬਾਈ ਤਾਂ ਇੱਕ ਛੱਡ ਦੋ ਕੰਮ ਵਾਲੀਆਂ ਲਾ ਦੂ ਤੈਨੂੰ।
ਹੁਣ ਮੈਨੂੰ ਵਰਤਣੀ ਪਊ, ਹੁਣ ਤਾਂ ਮੈਨੂੰ ਵਰਤਣੀ ਪਊ ਚਲਾਕੀ।
ਬੋਲਦੀ ਨੀ ਤੂੰ ਭੈਣੇ। ਹਾਂ, ਨਾਲੇ ਫਿਰ ਬੰਦਿਆਂ ਨੂੰ ਤਾਂ ਉਹੀ ਗੱਲ ਖਿੱਚ ਕੇ ਰੱਖਣਾ ਚਾਹੀਦਾ ਭੈਣੇ, ਬੰਦੇ ਦੇ ਮੂਹਰੇ ਬੁੜੀ ਨੂੰ ਨਰਮ ਨਹੀਂ ਹੋਣਾ ਚਾਹੀਦਾ।
ਮੈਂ ਭੋਲੀ ਸੀ। ਹਾਂ,
ਇਹ ਤਾਂ ਜੇ ਕਿ ਆਪ ਕਿਵੇਂ ਭੈਣੇ ਦਿਹਾੜੀਏ ਚਾਰ ਚਾਰ ਲੈ ਜਾਂਦੇ ਖੇਤਾਂ 'ਚ, ਕੀ ਗੱਲ ਆ?
ਨਹੀਂ ਸਿਰ ਚੜ ਜਾਂਦੇ ਨੇ, ਆਪ ਸਿਰ ਚੜ ਜਾਂਦੇ, ਨਹੀਂ ਤਾਂ ਸਹੀ ਗੱਲ ਆ।
ਹਾਂ ਸਾਡੇ ਤੇ ਤੇਰੇ ਬਾਈ ਨੇ ਭੈਣੇ ਕਦੇ ਨਹੀਂ ਰੋਕਿਆ ਮੈਨੂੰ, ਭਾਵੇਂ ਮੈਂ ਕੰਮ ਵਾਲੀਆਂ ਦੋ ਸੱਦ ਲਾਂ ਭਾਵੇਂ ਤਿੰਨ ਸੱਦ ਲਾਂ।
ਹਾਂ, ਲੈ ਫੇਰ ਤੇ ਇੱਥੇ ਮੈਂ ਰੁਲਦੀ ਫਿਰਦੀ ਆ ਇਕੱਲੀ, ਪਹਿਲਾਂ ਸਾਰਾ ਅੰਦਰ ਬਾਹਰ ਕਰਦੀ ਆ, ਫੇਰ ਮੋਕ ਚੱਕਦੀ ਆ, ਮੋਕ ਦੇ ਬੱਠਲ
ਹਾਂ, ਆ ਤੂੰ ਤਾਂ ਪਾਥੀਆਂ ਕੱਪੇ ਕਿੰਨੇ ਪੱਥ ਪੱਥ ਧਰੀ ਬੈਠੀ ਆਂ, ਤੂੰ ਤਾਂ ਐਵੇਂ ਮੱਥਾ ਮਾਰੀ ਜਾਂਦੀ ਐ।
ਪਾਥੀਆਂ ਤਾਂ ਫਿਰ ਕੀ ਕਰਾਂ, ਪੱਥਣੀਆਂ ਪੈਂਦੀਆਂ ਨੇ, ਪਾਣੀ ਥੱਲੇ ਵਰਤਦੀ ਆ, ਗੀਜ਼ਰ ਵੀ ਘੱਟ ਛੱਡਦੀ ਆ, ਮੈਂ ਤਾਂ ਡਰਦੀ ਆ ਤੋਂ
ਹਾਂ, ਕੀ ਗੱਲ ਗੀਜ਼ਰ ਕਿਉਂ ਨੀ ਛੱਡਦੀ?
ਘੱਟ ਛੱਡਦੀ ਆ, ਖੁਜੁਲਟਾ ਮੱਚ ਜਾਂਦੀ, ਲਾਈਟ ਮੱਚ ਜੂਗੀ।
ਨਹੀਂ ਜੌਂਟਾਂ ਹੁਣ ਕਿੱਥੇ ਨਿਕਲਦੀਆਂ ਆਈਆਂ, ਸੰਗਾ ਤੂੰ ਲਾਈਟ ਵਾਲਾ ਚੁੱਲ੍ਹਾ ਵੀ ਮੰਗਾਓ ਤੇ ਕੰਮ ਕਰਿਆ ਕਰ ਤੂੰ, ਚੁੱਲ੍ਹੇ ਤੇ ਤੂੰ ਕਰਦੀ ਐ?
ਉਹ ਤਾਂ ਨਹੀਂ ਅਸੀਂ ਲਿਆਂਦਾ ਲਿਆਂਦਾ, ਉਹ ਨਹੀਂ ਲਿਆਂਦਾ, ਕਹਿੰਦਾ ਨਾਲ ਲੱਗ ਜੂਗੀ।
ਮੈਨੂੰ ਤਾਂ ਇਹ ਲੱਗਦਾ ਤੂੰ ਤਾਂ ਚੁੱਲ੍ਹੇ ਤੇ ਮੱਥਾ ਮਾਰਦੀ ਹੋਂਗੀ ਪਾਥੀਆਂ ਨਾਲ।
ਕਰਦੀ ਚੁੱਲ੍ਹੇ ਤੇ ਆ ਮੈਂ ਤਾਂ, ਫਿਰ ਕੀ ਕਰਾਂ, ਮੈਨੂੰ ਤਾਂ ਸਿਲੰਡਰ ਵੀ ਨੀ ਭਰਾ ਕੇ ਦਿੰਦਾ ਉਹ।
ਤੇ ਫਿਰ ਭੈਣੇ ਤੂੰ ਕਿਉਂ ਨੀ ਮੰਗਾਉਂਦੀ? ਨਹੀਂ ਤਾਂ ਤੂੰ ਸਿਲੰਡਰ ਭਰਾ ਕੇ ਰੱਖਿਆ ਕਰਨਾ, ਇਹ ਦੂਜਾ ਲਾਈਟ ਵਾਲਾ ਚੁੱਲ੍ਹਾ ਮੰਗਵਾ ਲਾ, ਉਹਦਾ ਤਾਂ ਬਾਹਲਾ ਹੀ ਸੁੱਖ ਹੈ ਭੈਣੇ, ਮੈਂ ਤਾਂ ਮੰਗਾ ਰੱਖਿਆ ਕਿੱਦੇ ਦਾ ਤੇਰੇ ਬਾਈ ਤੋਂ।
ਫੇਰ ਚੱਲ ਹਾਂ ਕਰ, ਹੁਣ ਤੂੰ ਜਾ ਤੇ ਫਿਰ ਮੈਂ ਤੂੰ ਕਹਿ ਤੈਨੂੰ ਹੀ ਲੈ ਜਾ ਤੋੜ ਕੇ, ਮੈਂ ਇੱਥੇ ਫੇਰ ਲੈ ਜੀ, ਲਿਫਾਫਾ ਤੈਨੂੰ ਦੇ ਦੂੰ, ਫੇਰ ਲੈ ਜੀ ਵੇਲੇ ਕੋਲੇ ਤੋੜ ਕੇ।
ਨਾ ਨਾ, ਮੈਨੂੰ ਤਾਂ ਕੋਈ ਇੰਨੀ ਉਹ ਨੀ, ਕੋਈ ਇੱਥੇ ਆ ਗਿਆ ਭਾਈ, ਮੈਂ ਤਾਂ ਗੁੱਟੀ ਉਹ ਤੋਂ ਲੈ ਲੂੰਗੀ, ਕੀ ਗੱਲ ਆ ਮੈਂ ਐ ਤਾਂ ਲੈ ਜਾ, ਚੱਲ ਮੈਂ ਧਨੀਆ ਤੋੜ ਕੇ ਲਿਆਨੀ ਆ ਚੰਗਾ, ਚੱਲ ਮੈਂ ਤਾਂ ਹੱਥ 'ਚ ਹੀ ਲੈ ਜੂ, ਲੈ ਜਾ ਤੂੰ ਲਿਫਾਫਾ, ਕੀ ਗੱਲ ਆ, ਬਾਹਲੀ ਸੋਹਣਾ ਹੋ ਰਿਹਾ ਨੀ ਹਰਾ ਹਰਾ।
ਨਾ ਲੈ ਜੀ, ਆਈ ਤਾਂ ਮੈਂ ਝਾੜੂ ਖਾ ਦੇ। ਹਾਂ ਚੱਲ ਕੋਈ ਨੀ, ਲੈ ਜੀ, ਮੈਂ ਤੋੜ ਲਾਂ, ਮੈਂ ਵੀ ਪਾਲਕ ਜੀ ਥੋੜੀ ਜਿਹੀ। ਹਾਂ ਚੰਗਾ
ਨਹੀਂ ਬਸ ਭੈਣੇ, ਤੁਸੀਂ ਤਾਂ ਉਹੀ ਗੱਲ ਆ ਜਿਵੇਂ ਕਹਿੰਦੇ ਹੁੰਦੇ ਆ, ਕੱਲੀ ਬਾੜੀ ਦੀ ਸੰਭਾਲ ਕਰਦੇ ਹੋ, ਬਾੜੀ ਤਾਂ ਸਾਂਭ ਰੱਖੀਏ ਤੇ ਆਪ ਦਾ ਕੋਈ ਹਾਲ ਨਹੀਂ ਤੇਰਾ।
ਚੰਗਾ। ਹੋਰ ਕੀ ਕਰਾਂ, ਕਰਨਾ ਪੈਂਦਾ ਸਾਰਾ ਕੰਮ ਘਰ ਦਾ।
ਮੰਮਾ, ਮੰਮੀ, ਉਹਦਾ ਵੀ ਵਾਲਾ।
ਲੈ ਨੀ ਭੈਣੇ, ਮੈਂ ਲੈ ਗਈ ਧਨੀਆ, ਇੰਨਾ ਵਾਧੂ ਹੈ ਦੇਖ।
ਲੈ ਜਾ।
ਹਾਂ, ਤੇ ਮੈਂ ਤਾਂ ਮੂੰਗੀ ਦਾਲ ਬਣਾਉਂਗੀ, ਜੇ ਲਿਆਉਣੀ ਹੋਈ ਤਾਂ ਲੈ ਆਈ, ਨਹੀਂ ਅੱਜ ਹੀ ਗੇੜਾ ਮਾਰੇ।
ਆਉਂਗੀ ਬਹਾਨੇ ਨਾਲ, ਚੰਗਾ।
ਬਹਾਨੇ ਨਾ ਆ ਜੀ, ਫਿਰ ਤੈਨੂੰ ਸੈੱਟ ਦਿਖਾਉ ਨੇ।
ਉਹ ਤਾਂ ਨਹੀਂ ਦਿੰਦੇ। ਚੰਗਾ, ਸੈੱਟ ਵੇਖ ਕੇ ਆਉਂਗੀ, ਚੰਗਾ।
ਹਾਂ, ਬਹਾਨੇ ਨਾਲ ਜੀ ਬਾਈ ਨੂੰ ਹੁਣੀ ਨਾ ਦੱਸਦੀ ਵੀ ਹਰਪ੍ਰੀਤ ਨੇ ਕਰਵਾਇਆ ਸੈੱਟ, ਫਿਰ ਤਾਂ ਉਹ ਤੇਰੇ ਪਿੱਛੇ ਲੈ ਜੂ।
ਮੈਂ ਤੇਰੇ ਨਾਂ ਨੀ ਲੈਂਦੀ, ਮੈਂ ਤੇਰੇ ਨਾਂ ਨਹੀਂ ਲੈਂਦੀ।
ਆਹੋ, ਨਾ ਨਾ ਲਈ।
ਆਈ ਨਹੀਂ, ਮੈਂ ਉਹ ਵਜ੍ਹਾ ਨਾਲ ਗੱਲ ਕਰੂੰਗੀ ਉਹਦੇ ਨਾਲ।
ਚੰਗਾ ਭੈਣੇ, ਜਾਨੀ ਆ ਮੈਂ ਤਾਂ।
ਚੰਗਾ। ਲੈ ਬੂਏ ਨੇ ਤਾਂ 4 ਤੋਲਿਆਂ ਦਾ ਸੈੱਟ ਕਰਾ ਲਿਆ ਤੇ ਮੈਨੂੰ ਇੱਥੇ ਜਾਵੜੇ ਦਾ ਟੌਕਸ ਵੀ ਨਹੀਂ ਜੁੜਦੇ 5-7 ਹਜ਼ਾਰ ਦੇ, ਉਹ ਵੀ ਨਹੀਂ ਕਰਾ ਕੇ ਦਿੰਦਾ। ਹੁਣ ਤਾਂ 10-12 ਹਜ਼ਾਰ ਦੇ ਆ, ਪੁੱਛਿਆ ਸੀ ਉਦੋਂ ਜੋ ਗਈ ਸੀ, ਮੈਨੂੰ ਕਰਾਉਣ ਨਹੀਂ ਦਿੱਤੇ ਉਹਨੇ। ਕੋਈ ਨਹੀਂ, ਹੁਣ ਮੈਂ ਤਾਂ ਮਿੱਠੀ ਗੋਲੀ ਮਾਰੂੰਗੀ, ਇਹਨੂੰ ਮਿੱਠੀ ਗੋਲੀ ਕਰ ਗੱਲ ਜੀ ਕਰਕੇ ਕਰਾਉਂਗੀ ਸੈੱਟ ਜਾਂ ਟੌਕਸ ਕਰਵਾਉਂਗੀ, ਕੁਛ ਤਾਂ ਕਰਵਾਉਂਗੀ, ਮੈਂ ਤਾਂ ਆਪ ਸੈੱਟ ਕਰਵਾਉਂਗੀ। ਚੱਲ ਪਾਲਕ ਤੋੜ ਲਾ ਕੇ ਫੇਰ ਜਾ ਕੇ ਗੱਲ ਕਰਦੀ ਆ ਨਾ ਘਰੇ।
ਮੰਮੀ, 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 ਇੱਦਾਂ ਵੀ ਤੋੜਾ।
ਲੈ, ਆ ਪਿਆ ਤੇਰਾ ਡੈਡੀ, ਆ ਜਾ। ਕੀ ਕਰਦੇ ਹੋ, ਪੈ ਗਏ ਹੁਣ ਤੁਸੀਂ?
ਮੈਂ ਤਾਂ ਫੋਨ ਜਿਹਾ ਦੇਖਿਆ ਸੀ, ਕਿਵੇਂ ਸੀ?
ਅੱਛਾ ਠੀਕ ਆ।
ਤੂੰ ਕਿੱਧਰ ਭੱਗ ਗਈ?
ਮੈਂ ਤਾਂ ਪਾਲਕ ਜੀ ਤੋੜ ਕੇ ਲਈ ਉੱਥੋਂ ਬਾੜੀ ਚੋਂ, ਆ ਦੇਖ ਲਫਾਫਾ ਭਰ ਕੇ ਭੁਰਜੀ ਬਣਾ ਲਾਂਗੇ ਮੈਂ ਆਲੂ ਪਾ ਕੇ ਅੱਜ।
ਅੱਛਾ। ਅੱਛਾ।
ਹਾਂ।
ਹੋਰ?
ਤੇ ਉਹ ਮੈਂ ਤੈਨੂੰ ਆਈ ਕਹਿੰਦੀ ਸੀ, ਮੈਨੂੰ ਵੀ ਛੋਟੇ ਛੋਟੇ ਟੌਕਸ ਜੇ ਕਰਵਾ ਦੇ।
ਹਾਂ। ਫਸਲਾਂ ਹੁੰਦੀਆਂ ਨਹੀਂ, ਤੈਨੂੰ ਟੌਕਸਾਂ ਦੀ ਬਣੀ ਪਈ ਐ।
ਫਸਲ ਕਿਉਂ ਨਹੀਂ ਹੁੰਦੀ? ਮੇਰੇ ਬਾਰੇ ਨਹੀਂ ਹੁੰਦੀ?
ਤੈਨੂੰ ਤਾਂ ਕੱਲੇ ਟੌਕਸਾਂ ਨਹੀਂ ਰਹਿੰਦੀਆਂ, ਹੁਣ ਤਾਂ ਟੌਕਸਾਂ ਤੋਂ ਕੀ ਕਰਾਉਣਾ? ਉਹ ਤਾਂ ਜਿਹੜਾ ਵਿਆਹ
ਟੌਕਸ ਛੋਟੇ ਟੌਕਸ ਤੇ ਮੈਨੂੰ ਘਰੇ ਪਾਉਣ ਨੂੰ ਕਰਾ ਦੇ।
ਮੇਰੀ ਗੱਲ।
ਤੇ ਇੱਕ ਕਰਾਉਂਗੀ ਮੈਂ 3 3.5 ਤੋਲੇ ਦੇ, 4 ਤੋਲੇ ਦੇ ਸੈੱਟ ਕਰਾ ਦੇ ਮੈਨੂੰ ਇੱਕ ਤਾਂ ਵਧੀਆ ਜਾਂ 3.5
ਸਾਢੇ ਤਿੰਨ ਤੋਲੇ ਐਂ ਤਾਂ ਯਾਦ ਤਾਂ ਕਰ ਲਿਆ ਵੀ 3.5 ਤੋਲੇ ਐ ਪਤਾ 1.5 ਪੌਣੇ 2 ਲੱਖ ਦੇ ਹੋ ਗਏ।
ਹੋ ਗਏ ਤਾਂ ਹੋ ਗਏ, ਫਿਰ ਇੰਨਾ ਕੁ ਹੁੰਦਾ ਵੀ ਨੀ ਕੁਛ ਤੇਰੇ, ਇੰਨਾ ਮੈਨੂੰ ਕਰਾ ਕੇ ਦੇ।
ਹਾਂ, ਇਹਨਾਂ ਨੂੰ
ਸਭ ਆਂਢ ਗੁਆਂਢ ਸਭ ਦੇ ਪਾਏ ਨੇ ਏਡੇ ਏਡੇ ਸੈੱਟ, ਏਡੇ ਏਡੇ ਟੌਕਸ ਪਾਪਾ ਦਿਖਾਉਂਦੀਆਂ ਨੇ, ਮੇਰਾ ਵੀ ਜੀ ਕਰਦਾ ਪਾਉਣ ਨੂੰ ਉਦੋਂ।
ਓਏ ਉਹ ਤਾਂ ਉਹ ਦਿਖਾਉਂਦੀਆਂ ਉਹਦਾ ਸਾਰੇ ਨਾ ਉਹ 150 ਰੁਪਏ ਦੇ ਮਿਲ ਜਾਂਦੇ, ਉਹ ਪਾਉਂਦੇ ਆ, ਤੈਨੂੰ ਬੁੱਧੂ ਬਣਾਤਾ ਹੋਣਾ ਕਿਸੇ ਨੇ।
ਕਿਸੇ ਨੇ ਬੁੱਧੂ ਬਣਾਤਾ? ਅੱਛਾ ਮੈਂ ਬੁੱਧੂ ਆ? ਸਿਆਣੇ ਨਾਲ ਤੇ ਮੈਨੂੰ ਆਹ ਇਹਦੇ ਦਾ ਪਤਾ ਨੀ ਲੱਗਦਾ ਮੁੱਲ ਦਾ।
ਨਹੀਂ, ਤੂੰ ਕਿਹਦੇ ਦੇਖਿਆ ਈ?
ਕਿਸੇ ਦੇ ਵੇਖੇ ਹੋਣ, ਮੈਨੂੰ ਨੀ ਪਤਾ, ਤੂੰ ਮੈਨੂੰ ਤਾਂ ਸਿਆਣਾ ਕਰਾ ਕੇ ਦੇਈਂ ਹੁਣ।
ਤੂੰ ਮੰਗੇ ਨਾ ਲੱਗੇ ਕਿ ਆਪਣੇ ਘਰੇ ਕਲੇਸ਼ ਪੈ ਜੂਗਾ।
ਮੈਂ ਕਿਸੇ ਦੇ ਮਗਰ ਨੀ ਲੱਗਦੀ ਹੈਗੀ, ਤੂੰ ਬਸ ਮੈਨੂੰ ਨਾ 4 ਤੋਲਿਆਂ ਦਾ ਸੈੱਟ ਕਰਾ ਦੀ, ਐਤਕੀ ਹਾੜੀ ਵੇਲੇ ਕਰਾ ਕੇ ਦੇਈਂ, ਕੁਛ ਕਰੀ ਨਾ ਕਰੀ, ਮੈਨੂੰ ਤਾਂ ਸੈੱਟ ਕਰਾ।
ਇੱਕ ਤੋਲਾ ਨਾ ਦੋ ਤੋਲੇ, ਇਕੱਠੀ ਚਾਰ ਤੋਲੇ।
ਹਾਂ।
ਚਾਰ ਤੋਲੇ 50,000 ਨੂੰ ਨਾ 4 ਲੱਖ 2 ਲੱਖ ਦੇ ਹੋ ਗਏ।
ਉਹ 3 ਤੋਲੇ ਦਾ ਸੈੱਟ ਕਰਾ ਦੀ, 3 ਤੋਲੇ ਦਾ ਸੈੱਟ ਕਰਾ ਦੀ, ਦੂਜੇ 1 ਤੋਲੇ ਦੇ ਮੈਂ ਟੌਕਸ ਟੁਕਸ ਕਰਾ ਲੂੰਗੀ 2-3 ਘੰਟੇ, ਮੈਂ ਵੀ ਪਾਪਾ ਦਿਖਾਇਆ ਕਰੂੰਗੀ ਸਾਰਿਆਂ ਨੂੰ। ਹੁਣ ਮੈਂ ਮੁੱਲ ਦੇ ਆ ਮੇਰੇ ਕੋਲੇ, ਮੈਂ ਲੁਕਾਉਣੇ ਪੈਂਦੇ ਆ ਮੈਨੂੰ।
ਮੇਰੀ ਗੱਲ ਸੁਣ, ਸਿੱਟਣਾ ਤਾਂ ਤੂੰ ਗੋਹਾ ਹੈ।
ਅੱਛਾ, ਤੇ ਮੈਂ ਗੋਹੇ ਕੂੜੇ ਜੋਗਰੀ ਆ?
ਲੈ ਫਿਰ ਕਿਉਂ ਗਿਆ ਹੁਣ ਗੋਹਾ ਕੂੜਾ ਹੋਰ ਸਿੱਟਦੀ ਆ? ਨਹੀਂ ਤੂੰ ਕੱਲੀ ਸਿੱਟਦੀ ਹੈ।
ਤਾਂ ਹੀ ਫਿਰ ਤੁਸੀਂ ਗੋਹੇ ਕੂੜੇ ਨੂੰ ਹਟਾਤੀ। ਮੁੜ ਕੇ ਮੈਂ ਮੇਰੀ ਪੁੱਛਿਆ ਤੂੰ ਕਦੇ ਵੀ ਤੂੰ ਗੋਹਾ ਕੂੜਾ ਸੁੱਟਦੀ ਔਖੀ ਹੁੰਨੀ ਆ ਜਾਂ ਨਾ ਹੁੰਨੀ ਆ? ਭਾਵੇਂ ਦੋ ਦੇ ਭਾਵੇਂ ਚਾਰ ਦਾ, ਮੈਂ ਸਿੱਟਾਂ ਨਾ ਸਿੱਟਾਂ।
ਪਹਿਲਾਂ ਜੇ ਤੂੰ ਕਹਿੰਦੀ ਪਹਿਲਾਂ ਲੱਗੀ ਸੀ, ਜਿੰਨਾ ਚਿਰ ਲੱਗੀ ਰਹੀ ਲੱਗੀ ਰਹੀ, ਹੁਣ ਜਦੋਂ ਅਗਲੀ ਨੂੰ ਗਰਜ ਮਸਲਾ ਹੱਲ ਹੋ ਗਿਆ, ਉਹ ਪੈਸੇ ਮੋੜ ਗਈ ਤੇ ਹਟ ਗਈ। ਹੁਣ ਉਹ ਇਹ ਚ ਕੀ?
ਅੱਛਾ, ਆਪਣੇ ਘਰ ਵਾਲੇ ਗਰਜ ਵਾਲਾ ਮਸਲਾ ਹੱਲ ਹੋ ਗਿਆ, ਜਦੋਂ ਹੁਣ ਲੋਕਾਂ ਦੇ ਛੱਡਦੀ ਉਹਨਾਂ ਦੇ ਤਾਂ ਹੱਲ ਨਹੀਂ ਹੋਏ। ਉਹਦਾ ਤੇਰੀ ਚਲਾਕੀ ਸੀ, ਬਾਰੇ ਬਾਰਾਂ ਨੂੰ ਕਹਿਤਾ ਹੋਣਾ ਹੁਣ ਹਟ ਜਾ ਤੂੰ, ਹਟ ਜਾ ਬੇਬੇ, ਤੂੰ ਹਟ ਜਾ ਬੇਬੇ, ਉਹ ਹਟਾਤੀ ਹੋਣੀ ਹੈ ਕਹਿ ਕਹਿ ਕੇ।
ਉਹ ਚੱਲ ਫੇਰ ਨਹੀਂ।
ਤੇ ਵੀ ਘਰੇ ਤੂੰ ਕਹਿੰਦੀ ਵੀ ਪੈਸੇ ਮੈਂ ਤੁਹਾਡੇ ਮੋੜ ਜਾ, ਨਹੀਂ ਤੂੰ ਹਟ ਜਾ। ਇਹ ਤਾਂ ਮੈਨੂੰ ਵੀ ਪਤਾ ਹੈ, ਆਪਦੀਆਂ ਪੈਸੇ ਮੰਗੇ ਸੀ ਤੁਸੀਂ। ਹਾਂ,
ਦੋ ਬੱਠਲ ਗੋਹੇ ਦੀ ਇਹ ਕਿਉਂ ਲੜਦੀ ਆ, ਬਾਹਰ ਕੇ ਸਿੱਟਣਾ।
ਸਿੱਟਣਾ ਬਾਹਰ ਗਏ, ਸਿੱਟਾ ਨਾ ਸਿੱਟਾ। ਅੱਛਾ, ਗੋਹੇ ਕੂੜੇ ਸਿੱਟਣੇ ਤਾਂ ਮੈਂ ਦੇ ਸੀਗੀ, ਤੇ ਜੇ ਮੈਂ ਸੈੱਟ ਮੰਗ ਲਿਆ ਉਦੋਂ ਆਖੇ ਮੇਰੇ ਕੋਲ ਪੈਸੇ ਨਹੀਂ। ਫਿਰ ਗੋਹੇ ਕੂੜੇ ਨੂੰ ਪੈਸੇ ਦਿਆ ਕਰੋ, ਮੈਂ ਤਾਂ ਫਿਰ ਗੋਹਾ ਕੂੜਾ ਨਹੀਂ ਸਿੱਟਦੀ ਹੈਗੀ ਤੇ ਸੈੱਟ ਨਹੀਂ ਕਰਾ ਕੇ ਦੇਣਾ।
ਤੂੰ ਰੋਟੀ ਰੋਟੀ ਬਣਾ ਲਈ ਹੋਣਾ
ਮੈਥੋਂ ਨੀ ਰੋਟੀ ਰੋਟੀ ਬਣਦੀ ਹੈਗੀ। ਜੇ ਮੈਨੂੰ ਸੈੱਟ ਕਰਾ ਕੇ ਦੇਂਗਾ, ਹਾਂ ਕਰੇਗਾ ਤੇ ਰੋਟੀ ਬਣ ਜੂਗੀ, ਨਹੀਂ ਮੇਰੇ ਤੋਂ ਰੋਟੀ ਨਹੀਂ ਬਣਦੀ ਹੈਗੀ।
ਤੇ ਹੋਰ ਤੈਨੂੰ ਮੈਂ ਸੈੱਟ ਕਰਾ ਦੂੰਗਾ, ਚੰਗਾ ਜਾ ਬੁਲਾ ਲਾ ਰੋਟੀ ਫਿਰ।
ਉਤਲੇ ਪੱਲੋਂ ਨਹੀਂ, ਜਾਂ ਸਹੁੰ ਪਾ ਵੀ ਮੈਂ ਤੈਨੂੰ ਸੈੱਟ ਕਰਾਉਂਗਾ।
ਅੱਛਾ ਸਹੁੰ ਪਾਉਣ ਦੇ ਕੰਮ ਦੀ ਨਾ ਤੈਨੂੰ ਹਾਂ ਕਦੀ ਨਾ ਸਹੁੰ ਪਾਵਾਂ।
ਅੱਛਾ, ਫਿਰ ਤਾਂ ਤੂੰ ਉਤਲੇ ਪੱਲੋਂ ਕਹੇ ਨਾ, ਸਵੇਰੇ ਮੁੱਕਰ ਜਾਏਗਾ।
ਕਿਉਂ ਮੁੱਕਰਨਾ? ਜਾ ਤੂੰ ਜਾ ਰਜਿਸਟਰ ਚੱਕ ਲੈ, ਮੈਂ ਸਾਈਨ ਮਾਰ ਦੇਣਾ।
ਕੋਈ ਸਬੂਤ ਦੇ ਵੀ ਹਾਂ ਮੈਂ ਫਲਾਨੇ ਸੁਨਿਆਰੇ ਕੋਲੇ ਜਾਊਂਗਾ, ਫਲਾਨੇ ਤੈਨੂੰ ਕਰਾਏਗਾ। ਕਿਹਦੇ ਕੋਲੇ ਜਾਏਗਾ? ਗਿੱਦੜ ਵਿਆਹ ਇੱਥੋਂ ਕਰਾਏਗਾ ਮਾਨਸਾ ਤੋਂ ਕਿ ਕਿਤੇ ਹੋਰ ਕਰਾਏਗਾ ਮੈਨੂੰ?
ਮੇਰੀ ਗੱਲ ਸੁਣ, ਤੈਨੂੰ ਮੈਂ ਸਾਬੂ ਕੀ ਤਲਵੰਡੀ ਤੋਂ ਕਰਾ ਲਿਆਉਂਗਾ, ਪਰ ਰੌਲਾ ਨਾ ਪਾ।
ਸਭ ਕਿਤਨਾ ਵੀ ਸੁਨਿਆਰੇ ਹੈਗੇ ਇੱਧਰ, ਤੂੰ ਜਾਣਦਾ ਜਾਣਦਾ ਤੂੰ ਉਹਨਾਂ ਨੂੰ?
ਵਾਧੂ ਆ ਵਾਧੂ ਥਾਂ ਥਾਂ ਯਾਰ, ਇਹ ਪਿੰਡਾਂ 'ਚ ਵੀ ਯਾਰ ਉਹਦਾ ਪਿੰਡਾਂ 'ਚ ਬੈਠੇ ਤੂੰ ਨਾ। ਹਾਂ ਮੈਂ ਜਾਣਦਾ।
ਜਿਹੜੇ ਨਾਲ ਜਾਣ ਪਛਾਣ ਹੁੰਦੀ ਉਹ ਤਾਂ ਕਰਵਾ ਲੈ। ਹੁਣ ਇੱਧਰ ਕੀ ਪਤਾ ਪਿੱਤਲ ਦੇ ਦੇਣ ਮੈਨੂੰ, ਲਿਆ ਕੇ ਤੂੰ ਪਿੱਤਲ ਦੇ ਦੇ।
ਮੇਰੀ ਗੱਲ ਸੁਣ, ਉਹਨਾਂ ਦਾ ਮੇਰੇ ਕੋਲ ਨੰਬਰ ਹੈ, ਮੈਂ ਉਹਨਾਂ ਨੂੰ ਫੋਨ ਤੇ ਕਹਿ ਦੂੰਗਾ, ਤੈਨੂੰ ਸੈੱਟ ਬਣਵਾ ਦੂੰਗਾ, ਰੌਲਾ ਨਾ ਗੱਲ ਕਰ।
ਹਾਂ, ਇਹ ਗੱਲ ਨਾ ਹੋਵੇ ਵੀ ਮੈਨੂੰ ਪਿੱਤਲ ਦੇ ਝੋਲ ਮਰਾ ਕੇ ਦੇ ਦੇ।
ਮੇਰੀ ਗੱਲ ਸੁਣ, ਮੈਂ ਤੈਨੂੰ ਕਰਾ ਦੂੰਗਾ ਸਿਉਣੇ ਦੇ ਪਿਓਰ ਦੇ, ਗੱਲ ਕਰ ਪਿੰਡ 'ਚ ਨਾ ਦੱਸੀ, ਕੋਈ ਕੰਧ ਟੱਪ ਕੇ ਆ ਗਿਆ, ਨਾਲੇ ਸੰਗੀ ਮੋਸਲੂ ਤੇ ਨਾਲੇ ਸਿਉਣਾ ਖੋਹ ਕੇ ਲੈ ਜੂ।
ਹੈਂ? ਅੱਛਾ, ਚੱਲ ਚੰਗਾ ਫਿਰ ਤਾਂ ਮੈਂ ਰੋਟੀ ਬਣਾ ਕੇ ਦਿੰਨੀ ਆ ਤੈਨੂੰ।
ਹਾਂ ਰੋਟੀ ਬਣਾ ਲਾ।
ਹਾਂ ਹਾਂ ਹਾਂ,
ਐਂ ਕਰੀ, ਮੇਰੀ ਗੱਲ ਸੁਣ, ਅੱਜ ਮੇਰਾ ਸਰੀਰ ਜਿਹਾ ਨਾ ਹੋਰੂ ਜਿਹਾ ਹੋ ਰਿਹਾ, ਤੇ ਐਂ ਕਰੀ ਆਲੂ ਵਾਲੇ ਪਰੌਂਠੇ ਬਣਾ ਦੀ।
ਲੈ ਆਲੂ ਵਾਲੇ ਪਰੌਂਠੇ ਭਾਲ ਤੂੰ ਤਾਂ ਅੱਜ ਬਣਾਉਣੀ ਹੈ। ਚੰਗਾ
ਵਧੀਆ ਚੱਲ ਹੁਣ ਆਪੇ ਆਲੂ ਵਾਲੇ ਇੰਨੇ ਪੰਪ ਦੇ ਤੇ ਇਹਨੂੰ ਆਲੂ ਵਾਲੇ ਪਰੌਂਠੇ ਦਾ ਬਣਾ ਦੂਗੀ। ਹਾਂ ਇੰਨਾ ਮੈਂ ਤੈਨੂੰ ਕਿਸੇ ਨਾ ਕਿਸੇ ਨੰਬਰ ਲਾ ਦਿੰਦੇ ਆ ਫੋਨ ਸੁਨਿਆਰ ਦੇ, ਆਪਾਂ ਕਹਿੰਦੇ ਉਹਦਾ ਨੰਬਰ ਬੰਦ ਹੈ, ਕੋਈ ਹੋਰ ਹੀ ਲਾ ਕੇ ਦੇ ਦਾਂਗੇ, ਇਹਨੂੰ ਕਿਹੜਾ ਅਨਪੜ੍ਹ ਨੂੰ ਪਤਾ ਹੈਗਾ। ਚੱਲ ਠੀਕ ਹੈ, ਆਪਾਂ ਤਾਂ ਆਪਣਾ ਮੋਬਾਈਲ ਦੇਖ ਯਾਰ, ਆਪੇ ਇੰਨੇ ਪਰੌਂਠੇ ਆ ਜਾਣਗੇ, ਪਰੌਂਠੇ ਖਾ ਕੇ ਫਿਰ ਫੋਨ ਹੀ ਦੇਖਣਾ ਪਤਾ।
ਲੈ ਕਰ, ਮੈਂ ਉੱਧਰ ਜਾ ਕੇ ਆਉਣੀ ਆ ਹਰਪ੍ਰੀਤ ਕੰਨੀ, ਤੇ ਮਾੜਾ ਤੂੰ ਮੁੰਡੇ ਧਿਆਨ ਰੱਖੀ, ਮੈਂ ਘਰੇ ਧਿਆਨ ਰੱਖੀ, ਮੈਂ ਹੁਣੇ ਆ ਜਾਊਂਗੀ।
ਚੰਗਾ ਰੱਖ ਲੂੰਗਾ, ਜਾ ਜਾ।
ਆ ਹੁਣੇ ਆ ਜਾਊਂਗੀ ਮੈਂ, ਔਖਾ ਹੀ ਬੋਲਦਾ ਜਦੋਂ ਬੋਲੂਗਾ। ਚੱਲ ਮੈਂ ਜਾ ਕੇ ਆਉਣੀ ਆ ਹਰਪ੍ਰੀਤ ਕੋਲੇ, ਵੇਖ ਕੇ ਆਉਣੀ ਉਹਦਾ ਸੈੱਟ ਕਿਹੇ ਜਿਹਾ। ਘਰੇ ਨੀ ਭੈਣੇ?
ਹਾਂ ਕਰੀਏ ਭੈਣੇ, ਬਹਿ ਜਾ।
ਕੀ ਕਰੀ ਜਾਨੀ ਆ?
ਕੁਛ ਨੀ ਭੈਣੇ, ਮਾੜਾ ਜਿਹਾ ਮੈਂ ਤਾਂ ਲੋਕ ਲਾ ਕੇ ਰੱਖਦੀ ਹੁੰਦੀ ਆ ਕਮਰੇ ਨੂੰ, ਮੈਂ ਤਾਂ ਕਦੇ ਖੁੱਲਾ ਨਹੀਂ ਛੱਡਿਆ ਜਮੀ।
ਅੱਛਾ,
ਹਾਂ ਭੈਣੇ, ਸਿਉਣਾ ਪਿਆ ਅੰਦਰ ਇੰਨਾ, ਫਿਰ ਐ ਕਿੱਥੇ ਛੱਡਿਆ ਜਾਂਦਾ, ਬਹਿ ਜਾ।
ਹਾਂ, ਬਸ ਚਾਹ ਨੀ ਉਹਨਾਂ ਦੀ, ਬਾਹਲਾ ਚਿਰ ਨੀ ਮੈਂ ਖੜਦੀ, ਘਰੇ ਬੈਠਾ ਔਖਾ ਬਾਹਰ ਆਇਆ ਹੁੰਦਾ ਸੀਗਾ।
ਫਿਰ ਚਾਹ ਬਣਾ ਕੇ ਲਿਆ ਮੈਂ ਕਿ ਪਾਣੀ ਪੀਏਂਗੀ? ਹਾਂ, ਕੀ ਗੱਲ ਔਖਾ ਭਾਰਾ ਤਾਂ ਮੰਗ ਲਿਆ ਨੀ ਸੈੱਟ ਤੋਂ?
ਤੇ ਮੈਂ ਤਾਂ ਸੱਚ ਤੂੰ ਗਈ ਹੈ ਜਦੋਂ ਮੈਂ ਤਦੋਂ ਮਗਰੋਂ ਗੱਲ ਕਰ ਲਈ ਉਹਦੇ ਨਾਲ, ਜਦ ਤੂੰ ਤਾਂ ਨੀ ਇਹ ਤੋੜ ਕੇ ਲਈ ਆ।
ਹਾਂ ਹੂੰ
ਮੈਂ ਕਿਹਾ ਮੈਂ ਕਿਹਾ 4 ਤੋਲੇ ਦਾ ਸੈੱਟ ਕਰਾ ਦੇ, ਮੈਂ ਤੇਰਾ ਨਾਂ ਤਾਂ ਲਿਆ ਨੀ। ਮੈਂ ਕਿਹਾ ਜਾਂ ਤਾਂ 3 ਤੋਲਿਆਂ ਦਾ ਕਰਾ ਦੇ ਜਾਂ 4 ਤੋਲੇ ਦਾ, 3 ਤੋਲੇ ਸੈੱਟ ਕਰਾ ਦੇ ਤੋਲੇ ਦੇ। ਮੈਂ ਕਿਹਾ ਮੈਂ ਦੋ ਤਿੰਨ ਪੰਜ ਟੌਕਸ ਜੇ ਕਰਾ ਲੂੰਗੀ ਹੌਲੀ ਹੌਲੀ ਜਿਹੇ।
ਅੱਛਾ, 4 ਤੋਲੇ ਕਹਿਤਾ ਤੇ ਫਿਰ ਮੰਨ ਗਿਆ ਬਾਈ?
4 ਤੋਲੇ ਕਹਿਤਾ ਤੇ ਕੇਰਾ ਤਾਂ ਲੱਤ ਜੀ ਚੱਕਦਾ ਸੀ, ਕਹਿੰਦਾ ਮੈਂ ਇੰਨੇ ਮੇਰੇ ਕੋਲ ਹੈ ਹੀ ਨਹੀਂ, ਕਿੱਥੋਂ ਕਰਾ ਦਿਆਂ ਤੈਨੂੰ, ਤੂੰ ਕਿਸੇ ਦੇ ਮਗਰ ਨਾ ਲੱਗ ਮੈਨੂੰ ਕਹਿੰਦਾ, ਜਿਵੇਂ ਸ਼ੱਕ ਜਾ ਹੋ ਗਿਆ ਹੁੰਦਾ ਉਹਨੂੰ।
ਨਾ ਤੈਂ ਨਾਂ ਤਾਂ ਨਹੀਂ ਲਿਆ ਮੇਰਾ?
ਤੇ ਨਾ ਮੈਂ ਤੇਰਾ ਨਾਂ ਕਦੋਂ ਲਿਆ ਉਹਦੇ ਕੋਲੇ? ਮੈਂ ਕਿਹਾ ਮੈਂ ਕਿਸੇ ਦੇ ਮਗਰ ਨਹੀਂ ਲੱਗੀ, ਮੈਂ ਸਾਰਾ ਦਿਨ ਗੋਹਾ ਕੂੜਾ ਕਰਦੀ ਆ, ਮੈਂ ਕਿਹਾ ਸਾਰਾ ਦਿਨ ਕੰਮ ਕਰਦੀ ਆ, ਮੈਂ ਮੈਨੂੰ ਕਰਾ ਕੇ ਦੇ।
ਹਾਂ ਹਾਂ,
ਕਹਿੰਦਾ ਕੋਈ ਨੀ, ਫਿਰ ਮੈਨੂੰ ਹੌਲੀ ਹੌਲੀ ਮੰਨ ਗਿਆ, ਕਹਿੰਦਾ ਕੋਈ ਨੀ ਕਰਾ ਦੂੰਗਾ ਹਾੜੀ ਵਾਲੇ। ਤੇ ਹਾਂ, ਹਾੜੀ ਵਾਲੇ ਮੰਨੇ।
ਹਾੜੀ ਵੇਲੇ ਮੰਨਿਆ ਉਹ ਵੀ। ਤੇ ਫਿਰ ਕਰਵਾਏਂਗੀ ਕਿੱਥੋਂ?
ਕਹਿੰਦਾ ਤਲਵੰਡੀ ਤੋਂ ਕਰਾਉਂਗਾ, ਸਾਬੋ ਕੀ ਤਾਂ
ਨਹੀਂ ਤਲਵੰਡੀ ਤੋਂ ਤੂੰ ਮਾਨਸਾ ਆਪਣੇ ਨਾਲ ਪੈਂਦੀ, ਤੂੰ ਮਾਨਸਾ ਤੋਂ ਕਰਾਣਾ, ਇੰਨੀ ਵਧੀਆ ਸੈੱਟ ਬਣਾਉਂਦੇ ਆ। ਜੇ ਤੂੰ ਮੇਰਾ ਡਿਜ਼ਾਈਨ ਦੇਖੇਂਗੀ ਤਾਂ ਡਿਜ਼ਾਈਨ ਦੇਖਦੀ ਰਹਿ ਜਾਏਂਗੀ। ਤੂੰ ਤਾਂ ਆਖੇਂਗੀ ਮੈਂ ਤਾਂ ਇਸੇ ਨਾਲ ਦਾ ਕਰਵਾਉਣਾ।
ਦਿਖਾ ਕਹਿੰਦਾ ਤੇਰਾ ਸੈੱਟ, ਮੈਂ ਤੇਰਾ ਸੈੱਟ ਹੀ ਵੇਖਣ ਆਈ ਆ।
2 ਮਿੰਟ ਗੱਲਾਂ ਤਾਂ ਕਰ ਲੈ, ਫਿਰ ਜੇ ਸੈੱਟ ਦਿਖਾਤਾ ਉਹਦੀ ਭੱਜ ਜਾਏਂਗੀ ਦੇਖ।
ਸੈੱਟ ਵੇਖ ਕੇ ਕਹੂੰਗੀ ਵੀ ਮੈਂ ਫਿਰ ਕਿ ਡਿਜ਼ਾਈਨ ਕਰਾਉਂਗੀ, ਵੀ ਤੇਰੇ ਨਾਲ ਦਾ ਕਰਾਉਂਗੀ ਕਿ ਹੋਰ ਸੋਹਣਾ ਜਿਹਾ ਕਰਾ ਲੂੰ, ਕੋਈ ਹੋਰ ਨਮੂਨਾ ਚੱਲਦਾ ਨਵੇਂ ਨਵੇਂ।
ਲੈ ਉਹ ਤਾਂ ਹੁਣ ਤੂੰ ਨਾਲ ਵਗ ਜੀ ਭੈਣੇ, ਜੇ ਤੂੰ ਨਾਲ ਜਾਏਂਗੀ ਉੱਥੇ ਭਾਵੇਂ ਤੂੰ ਭਾਰੀ ਕਰਾ ਲਈ, ਮੈਂ ਤਾਂ 4 ਦੀ ਕਰਾਇਆ, ਮੇਰੇ ਕੋਲੋਂ ਤਾਂ 4.5 ਦਾ ਕਰਾ ਲਈ।
ਹਾਂ, ਇਹ ਵੀ ਗੱਲ ਸਹੀ ਹੈ ਤੇਰੀ।
ਆਹੋ ਭਾਰੀ ਕਰਵਾ ਲਈ, ਕੋਈ ਜ਼ਰੂਰੀ ਹੈ ਵੀ ਜੇ ਮੈਂ ਹੌਲਾ ਕਰਵਾਇਆ ਤਾਂ ਤੈਂ ਵੀ ਹੌਲਾ ਹੀ ਕਰਵਾਉਣਾ।
ਹਾਂ, ਇਹ ਤਾਂ ਹੈਗਾ। ਹਾਂ,
ਚੱਲ ਸਾਡਾ ਕੀ ਹੈ ਭੈਣੇ, ਸਾਡਾ ਤਾਂ ਨਹੀਂ ਪਤਾ ਦੁਬਾਰੇ ਕੋਈ ਹੋਰ ਬਣਵਾ ਦੇ। ਤੇਰਾ ਬਾਈ ਮੈਨੂੰ, ਮੈਂ ਉਹਨੂੰ ਚੈਨੀ ਕਿਹਾ ਸੀ, ਮੈਂ ਚੈਨੀ ਕਰਾ ਕੇ ਦੇ ਦਿਓ, ਕਹਿੰਦਾ ਚੈਨੀ ਹੀ ਬਣਵਾ ਦੂੰਗਾ।
ਲੈ ਤੂੰ ਤਾਂ ਹੋਰ ਕਰਾਈ ਨੀ ਆ, ਤੇ ਮੈਂ ਤਾਂ ਹਜੇ ਤੋਲਾ 3.5 ਚੋਲੇ ਵੀ ਨੀ ਜੁੜੇ, ਤੂੰ ਹੋਰ ਕਰਾਈ ਆ।
ਹਾਂ ਤੂੰ ਭੈਣੇ ਮੰਗਦੀ ਨੀ ਬਾਈ ਤੋਂ, ਤੂੰ ਕਰੜੀ ਹੋ ਕੇ ਕਹਿਣਾ ਸੀ ਨਾ ਮੈਂ ਤੈਨੂੰ ਦੱਸ ਤਲਵੰਡੀ ਤੋਂ ਨਾ ਕਰਵਾਈ, ਇਧਰੋਂ ਕਰਵਾਈ ਮਾਨਸਾ ਤੋਂ। ਤੂੰ ਬਾਈ ਨੂੰ ਐ ਕਹਿਦੀ ਵੀ ਮੈਂ ਤਾਂ ਮਾਨਸਾ ਤੋਂ ਕਰਵਾਉਂਗੀ, ਨਹੀਂ ਤੇਰੇ ਨਾਲ ਚੱਲੂੰਗੀ।
ਤਲਵੰਡੀ ਕੀ ਪਤਾ ਹੁਣ ਇਹਨੂੰ ਜਾਣ ਦੇ ਬੋਈ ਦੇ ਭੈਣੇ, ਪਿੱਤਲ ਹੀ ਦੇ ਦੇਣ ਮੈਨੂੰ, ਕਿਤੇ ਮੈਨੂੰ ਪਿੱਤਲ ਦੇ ਕੇ ਦਰਿਆ ਦੇ।
ਨਾ ਭੈਣੇ ਬਾਈ ਦਾ ਕੀ ਪਤਾ, ਬਾਈ ਐਡਾ ਚਲਾਕ ਐ ਨਹੀਂ ਪਤਾ, ਕੋਈ ਗੱਲ ਝੋਲ ਫਿਰਾ ਕੇ ਲਿਆ ਦੇ ਤੈਨੂੰ ਵਧੀਆ ਸਿਆਣਾ।
ਉਹੀ ਤਾਂ ਮੈਂ ਕਹਿੰਨੀ ਆ, ਪਿੱਤਲ ਦੀ ਝੋਲ ਫਰਾ ਕੇ ਦੇ ਦੇ ਮੈਨੂੰ
ਹਾਂ ਤੇ ਮਾਨਸਾ ਵਾਲੇ ਤਾਂ ਜਮੀ ਨਹੀਂ ਐ ਕਰਦੇ, ਇਹ ਤਾਂ ਜੇ ਪਿੱਤਲ ਦਾ ਲੈਣਾ ਤਾਂ ਪਿੱਤਲ ਦੀ ਦੇਣਗੇ, ਜੇ ਸਿਉਨੇ ਦਾ ਲੈਣਾ ਤਾਂ ਸਿਉਨੇ ਦਾ ਲੈ ਦੇਣਗੇ। ਨਾਲੇ ਤੈਨੂੰ ਦੱਸ ਦੇਣਗੇ ਉਹਨਾਂ ਦਾ ਨੰਬਰ ਆਪਣੇ ਕੋਲੇ, ਆਪਾਂ ਫੋਨ ਕਰਕੇ ਉਹਦੀ ਪੁੱਛ ਲਾਂਗੇ ਵੀ ਬਈ ਤੁਹਾਡੇ ਸੈੱਟ ਕਿਵੇਂ ਬਣਵਾ ਕੇ ਲੱਗਿਆ, ਝੋਲ ਫਰਵਾ ਕੇ ਲੱਗਿਆ ਕਿ ਦੂਜਾ ਬਣਵਾਏ, ਉੱਥੇ ਤੇ ਜੇ ਫਰਕ ਸਰਕ।
ਫੇਰ।
ਹੁਣ ਤਲਵੰਡੀ ਵਾਲਿਆਂ ਦਾ ਆਪਣੇ ਕੋਲੇ ਨੰਬਰ ਨਾ ਵਾਸਤਾ ਨਾ ਵਿਚਾਰੇ ਦਾ ਕਿਸੇ ਨਾਲ, ਅਗਲੇ ਨੂੰ ਕੀ ਪਤਾ ਵੀ ਕਿਵੇਂ ਲੈ ਕੇ ਜਾਂਦਾ, ਇਹਨੂੰ ਪਤਾ ਕਿਵੇਂ ਝੋਲ ਫਰਾ ਕੇ ਲਿਆ ਦੇ।
ਹਾਂ, ਫਿਰ ਉਸੇ ਤੋਂ ਪੁੱਛਾਂਗੇ। ਹਾਂ, ਇਹ ਤਾਂ ਹੈਗਾ। ਲੈ ਫਿਰ ਮੈਨੂੰ ਦਿਖਾਈ ਸੈੱਟ ਜਾ, ਦਿਖਾ।
ਦਿਖਾ ਦੇਣੀ ਹਲੇ।
ਲੈ ਇਹ ਵੀ ਗੱਲ ਸਹੀ ਹੈ ਇਹਦੀ, ਜੇ ਮੈਨੂੰ ਝੋਲ ਫਰਾ ਕੇ ਦੇ ਤਾਂ ਪਿੱਤਲ ਦਾ, ਮੈਂ ਤਾਂ ਆਈ ਲੋਕਾਂ ਨੂੰ ਕਹਿੰਦੀ ਫਿਰੂੰਗੀ, ਲੈ ਮੈਨੂੰ ਸਿਉਣਾ ਪਾ ਲੈ, ਸਿਉਣਾ ਪਾ ਲੈ, ਭਾਈ ਭਾਵੇਂ ਪਿੱਤਲ ਫਿਰਦੀ ਹੋਵਾਂ। ਇਹਦੀ ਗੱਲ ਵੀ ਸਹੀ, ਇੱਥੇ ਫੋਨ ਕਰਕੇ ਤਾਂ ਪੁੱਛ ਲਾਂਗੇ, ਉਸੇ ਤੋਂ ਕਰਾਉਂ ਜਿਹੜਾ ਤੇ ਇਹਨੇ ਕਰਾਇਆ, ਕਹੂੰਗੀ ਮੈਂ ਤਾਂ ਉਸੇ ਤੋਂ ਕਰਾਉਂ। ਆ ਲਈ ਆਉਂਦੀ ਹੈ ਸੈੱਟ ਹਨਾ।
ਨਹੀਂ ਬਸ ਭੈਣੇ ਉਹਦੇ ਤੇਰਾ ਬਾਈ ਕਾਹਲੀ ਚ ਲਿਆਇਆ ਤੇ ਇਹਦੇ ਨਾ ਡੱਬੇ ਲਿਆਉਣਾ ਭੁੱਲ ਗਿਆ ਸੈੱਟ ਦੇ, ਕਹਿੰਦਾ ਡੱਬੇ ਤਾਂ ਮੇਰੇ ਉੱਥੇ ਹੀ ਰਹਿ ਗਏ ਤੇ ਹਰ ਕੇ ਮੈਂ ਇਹ ਚ ਪਾ ਕੇ ਰੱਖ ਲਿਆ। ਹੁਣ ਮੈਂ ਕਿਹਾ ਜਿੱਦੇ ਹੁਣ ਗਿਆ ਨਾ ਮੈਨੂੰ ਡੱਬੇ ਲਿਆ ਕੇ ਦੇਈਂ ਵਧੀਆ।
ਹਾਂ, ਦਿਖਾਈ।
ਗੱਲ ਕਰ ਡੱਬੇ ਨੀ, ਡੱਬਾ ਨੀ ਸੋਹਣਾ ਭੈਣੇ।
ਵੇਖਣ ਜੇ ਦੂਰੋਂ ਹੀ ਸੋਹਣਾ ਲੱਗਦਾ ਹੈ।
ਹਾਂ ਦੇਖ ਨੀ ਕਿੱਡਾ ਸੋਹਣਾ ਹੈ, ਦੇਖ।
ਨਹੀਂ ਮੈਂ ਮਰ ਜਾ, ਇਹ ਤਾਂ ਤੂੰ ਬਲਾ ਹੀ ਸੋਹਣਾ ਸੈੱਟ ਕਰਾ ਲਿਆ ਹੈ।
ਹਾਂ ਇਹ ਤਾਂ ਕਾਂਟੇ ਆ ਭੈਣੇ।
ਅੱਛਾ, ਪੱਤੀਆਂ ਵਾਲੇ, ਪਿੱਪਲ ਪੱਤੀਆਂ ਵਾਲੇ।
ਹੂੰ ਹਾਂ ਮੋਤੀ ਲੱਗੇ ਹੋਏ ਨੇ ਆ ਕੁੰਡੇ ਦੇ ਵਿੱਚ ਪਏ ਨੇ, ਮੈਨੂੰ ਤਾਂ ਡਰ ਲੱਗਦਾ ਭੈਣੇ ਕੁੰਡਾ ਕੰਡਾ ਨਾ ਟੁੱਟੀ ਜੇ। ਦੇਖ ਹੁਣ ਦੇਖ ਲੈ ਤੇਰੇ ਜੇ ਪਾਏ ਹੋਣ ਐ ਉੱਠਣ ਦੇਖ ਰੰਗ ਤੇ ਬਣ ਬਣ ਕੇ।
ਹਾਂ, ਸੋਹਣੇ ਆ। ਹਾਂ, ਦੇਖ ਨਾ ਕਿੱਡੇ ਸੋਹਣੇ ਲੱਗਦੇ ਨੇ।
ਹਾਂ
ਲੈ ਅੱਛਾ, ਆਹਾ ਉਹ ਹੈ।
ਆਹ ਸੈੱਟ ਹੈ, ਇਹ ਗਲੇ ਵਾਲਾ ਭੈਣੇ।
ਲੈ ਸੋਹਣਾ ਕਿੱਡਾ ਹੈ।
ਹਾਂ।
ਤੂੰ ਤਾਂ ਭੈਣੇ ਕਰਾ ਲਿਆ, ਮੈਂ ਤਾਂ ਹੁਣ ਕਰਾਉਂਗੀ ਜ਼ਰੂਰ।
ਹਾਂ, ਤੇ ਇੱਕ ਆ ਵੇਖ, ਆ ਸੀ ਮੇਰੇ ਕੋਲ ਪਿੱਪਲ ਪੱਤੀਆਂ।
ਤੂੰ ਤਾਂ ਕਈ ਸੈੱਟ ਕਰਾਈ ਬੈਠੀ ਆ।
ਪਿੱਪਲ ਪੱਤੀਆਂ ਤਾਂ ਹੈ ਭੈਣੇ ਮੋਤੀਆਂ ਵਾਲੀਆਂ, ਇਹਨਾਂ ਨੂੰ ਕਹਿੰਦੇ ਪਿੱਪਲ ਪੱਤੀਆਂ, ਇਹਨਾਂ ਨੂੰ ਨਹੀਂ ਕਹਿੰਦੇ।
ਲੈ
ਆ ਦੇਖ ਲੈ, ਇੱਕ ਇਹੋ ਜਿਹਾ ਸੈੱਟ ਕਰਵਾ ਲਈ,
ਲੈ ਦੇਖ, ਜੇ ਮੈਨੂੰ ਕਰਾ ਕੇ ਦਿੱਤੇ ਹੁਣ ਤਾਂ ਮੈਂ ਕਹਾਂ ਵੀ ਪਿੱਪਲ ਪੱਤੀਆਂ ਵਾਲਿਆ, ਹੁਣ ਜੇ ਕਰਾ ਕੇ ਨੀ ਦਿੱਤੇ ਮੈਨੂੰ ਪਤਾ ਵੀ ਨਹੀਂ। ਲੈ ਆ ਤਾਂ ਬਾਹਲਾ ਸੋਹਣਾ ਪਿੱਪਲ ਪੱਤੀਆਂ ਵਾਲਾ ਡਿਜ਼ਾਈਨ ਤਾਂ ਤੇਰਾ, ਇਹ ਤਾਂ ਹਾਂ ਮੇਰੇ ਪਸੰਦ ਆ ਗਿਆ ਤਾਂ।
ਦੇਖ ਲੈ।
ਮੈਂ ਤਾਂ ਇਹਦੇ ਨਾਲ ਦਾ ਸੇਮ ਕਰਾਉ।
ਚੱਲ ਕੋਈ ਨੀ ਭੈਣੇ, ਜਮਾ ਇਹਦੇ ਨਾਲ ਦੇ ਕਰਵਾਈ, ਇਹੋ ਜੀ ਸੈੱਟ ਕਰਵਾਈ। ਤਲਵੰਡੀ ਤੋਂ ਨਾ ਕਮਲਗੇ ਕਰਵਾਈ, ਇੱਥੋਂ ਹੀ ਕਰਵਾਈ ਮਾਨਸਾ ਤੋਂ।
ਮੈਨੂੰ ਤਾਂ ਮਗਰ ਲਾਈ ਫਿਰਦਾ, ਕਹਿੰਦਾ ਤੈਨੂੰ ਤਲਵੰਡੀ ਤੋਂ ਕਰਾ ਕੇ ਦੇਊਂਗਾ। ਹੁਣ ਆਈ ਨੀ ਪਤਾ ਪਿੱਤਲ ਦੇ ਝੋਲ ਫੜਾ ਕੇ ਲਿਆ ਦੇ।
ਲੈ ਉੱਥੇ ਉਹਨੇ ਗੱਲ ਕਰ ਰੱਖੀ ਹੋਊ ਪਹਿਲਾਂ ਹੀ, ਹੁਸ਼ਿਆਰ ਤਾਂ ਹੁੰਦੇ ਆ ਇਹ।
ਹਾਂ ਚੱਲ।
ਨਾ ਬਾਈ ਤਾਂ ਭੈਣੇ ਬਾਹਲੀ ਹੁਸ਼ਿਆਰ ਆ, ਬਾਈ ਤਾਂ ਤੈਨੂੰ ਕੁਛ ਹੀ ਨਹੀਂ ਬਣਵਾ ਕੇ ਦਿੰਦਾ ਜਮਾ।
ਨਾ ਮੈਂ ਤਾਂ ਫਿਰ ਮਾਨਸਾ ਤੋਂ ਕਰਾਉ, ਮੈਂ ਤਾਂ ਤੇਰਾ ਨਾਂ ਹੀ ਲੈ ਦੂੰ। ਮੈਂ ਤਾਂ ਕਹਿੰਦੂ ਹਰਪ੍ਰੀਤ ਨੇ ਇੱਥੋਂ ਮਾਨਸਾ ਤੋਂ ਕਰਾਇਆ, ਉੱਥੇ ਹੀ ਕਰਾਉ ਮੈਂ ਤਾਂ।
ਭੈਣੇ ਮੇਰਾ ਨਾਂ ਨਾ ਲਈ, ਐ ਨਾ ਕਹੀ ਵੀ ਹਰਪ੍ਰੀਤ ਨੇ ਕਰਵਾਈ।
ਤੈਨੂੰ ਕਾਹਦਾ ਡਰ ਹੈ?
ਡਰਨਾ ਮੈਨੂੰ ਕੋਈ ਨਹੀਂ, ਫੇਰ ਵੀ ਭੈਣੇ ਨਾ ਆ ਜਾਣੇ।
ਫੇਰ ਮਾਰ
ਨਹੀਂ ਤੇਰਾ ਬਾਈ ਲੜੂਗਾ, ਤੇਰਾ ਬਾਈ ਆਖੂ ਜੇ ਮੈਂ ਤੈਨੂੰ ਕਰਵਾ ਕੇ ਦਿੱਤੇ ਸੀ, ਤੈਨੂੰ ਕੀ ਲੋੜ ਸੀ ਗਾਂ ਦਿਖਾਉਣ ਦੀ?
ਕੁਛ ਨੀ ਹੁੰਦਾ, ਮੈਂ ਤਾਂ ਜਾ ਕੇ ਗੱਲ ਕਰਦੀ ਆ ਉਹਦੇ ਨਾਲ ਜਾ ਕੇ।
ਤੇ ਫਿਰ ਮੇਰੇ ਕੋਲ ਤਾਂ ਇੱਕ ਬਲਾਈ ਸੋਹਣੇ ਛੋਟੇ ਵੀ ਪਏ ਕੰਨਾਂ ਵਾਲੇ ਟੌਪਸ, ਉਹ ਪੇਟੀ ਦੀ ਭੈਣੇ ਚਾਬੀ ਗਵਾਚ ਗਈ।
ਤੂੰ ਤਾਂ ਭਲਾਈ ਕਰਾਈ ਬੈਠੀ ਆ ਮੈਂ ਤਿੰਨ ਚਾਰ ਸੈੱਟ ਹੈ।
ਹਾਂ, ਐਂ ਕਰ ਬਾਈ ਨੇ ਜਾ ਕੇ ਤਿੰਨ ਚਾਰ ਕਰਵਾ ਲੈ ਜੋੜੀਆਂ, ਵਗ ਜਾ ਮਾਨਸਾ ਜਾਈ ਨੇ।
ਮੈਂ ਜਾਨੀ ਆ, ਗੱਲ ਕਰਦੀ ਆ। ਚੰਗਾ ਫੇਰ ਮਾਰੂ ਗੇੜਾ, ਜੋ ਸੈੱਟ ਕਰਾਏ ਫਿਰ ਦਿਖਾ ਕੇ ਜਾਊ ਤੈਨੂੰ।
ਆਹੋ, ਫਿਰ ਦੇਖ ਕੇ ਵੀ ਆਉਂਗੀ ਮੈਂ ਤੇਰਾ ਸੈੱਟ ਕਹਿ ਬਣਵਾਇਆ।
ਦੇਖ ਆਈ ਚੰਗਾ।
ਚੰਗਾ ਚੰਗਾ, ਵਗ ਜਾ। ਕੀ ਲੈ ਇਹਨੂੰ ਭੋਲੀ ਨੂੰ ਕੌਣ ਦੱਸੇ ਵੀ ਸੈੱਟ ਇਹ ਮੈਂ ਮਾਨਸਾ ਤੋਂ ਕਰਵਾਈ ਹੈਗੀ। ਚਲੋ ਆਪੇ ਤੁਰੇ ਫਿਰਨਗੇ, ਮੈਂ ਕਿਹੜਾ ਇਹਨਾਂ ਕੋਲੇ ਕਿਸੇ ਦਾ ਨਾਂ ਲੈਤਾ ਵੀ ਇਹਦਾ ਨੰਬਰ ਹੈ। ਨੰਬਰ ਮੈਂ ਕਿਸੇ ਦਾ ਮੈਂ ਕਹਿ ਦੂੰਗੀ ਮੇਰੇ ਕੋਲ ਤਾਂ ਨੰਬਰ ਸੀਗਾ ਭੈਣੇ, ਨੰਬਰ ਮੈਂ ਤਾਂ ਗਮਾਚ ਗਿਆ, ਮੈਂ ਤਾਂ ਧਰ ਕੇ ਭੁੱਲ ਗਈ। ਆਪੇ ਤਲਵੰਡੀ ਤੋਂ ਕਰਾਉਣ, ਕਿਤੋਂ ਮਰਜ਼ੀ ਕਰਾਉਣ। ਮੈਂ ਇਹਨੂੰ ਕੀ ਦੱਸਾਂ ਵੀ ਆਹ ਸਾਰਾ ਸਿਉਣਾ ਮੇਰਾ ਆਪਦਾ ਹੈ, ਆਪਦਾ ਕਿੱਥੇ ਹੈ? ਉਹ ਤਾਂ ਮੈਂ ਉਹਦੀ ਭਰਜਾਈ ਵਾਲਾ ਲਈ ਬੈਠੀ ਆਂ, ਵਿਆਹ ਤੇ ਗਈ ਸੀ ਤੇ ਸਾਰੀਆਂ ਆਂਢਣਾ ਗੁਆਂਢਣਾਂ ਨੂੰ ਪਿੱਛੇ ਲਾ ਰੱਖਿਆ। ਹਰੇਕ ਨੂੰ ਕਹਿ ਦਿੰਦੀ ਮੈਨੂੰ ਤਾਂ ਦੋ ਸੈੱਟ ਕਰਵਾਤੇ, ਦੋ ਸੈੱਟ ਕਰਵਾਤੇ, ਤਿੰਨ ਜੋੜੀਆਂ ਮੇਰੇ ਕੋਲ ਕਾਂਟਿਆਂ ਨੂੰ, ਮੇਰੇ ਕੋਲ ਤਾਂ ਇਹ ਗੱਲ ਇੱਕ ਜੋੜੀ ਵੀ ਨਹੀਂ ਹੈਗੀ। ਮੈਂ ਤਾਂ ਹਰੇਕ ਨੂੰ ਮਗਰ ਲਾ ਰੱਖਿਆ। ਮੈਂ ਤਾਂ ਇਹਨਾਂ ਨੂੰ ਲੜਾਉਣੀ ਆ, ਆਪੇ ਉਹਦੇ ਘਰਾਂ ਨਾਲ ਲੜਦੀਆਂ ਤੁਰੀਆਂ ਫਿਰਨਗੀਆਂ, ਆਪਾਂ ਨੇ ਕੀ ਲੈਣਾ। ਨਾ ਲੱਗਣ ਕਿਸੇ ਦੇ ਮਗਰ, ਮੈਂ ਕਿਹੜਾ ਇਹਨਾਂ ਨੂੰ ਲਾਇਆ ਸੀ।
ਲੈ ਜਾ ਕੇ ਇਹਦੇ ਨਾਲ ਗੱਲ ਕਰਦੀ ਆ, ਘਰੇ ਘਰੇ ਹੀ ਬੈਠਾ ਸੀ। ਲੈ ਹਜੇ ਵੀ ਫੋਨ 'ਚ ਬੜੇ ਬੈਠੇ ਹੋ।
ਉਹ ਯਾਰ ਫੋਨ ਚ ਆਉਂਦੀ ਵਾਲਾ ਕੁਛ ਹੈ, ਫੋਨ ਤੇ ਜੀ ਨਹੀਂ ਰੱਖਦਾ। ਆ ਦੇ ਆ ਚੱਲੀ ਜਾਂਦਾ।
ਹਾਂ ਫੇਰ
ਹਾਂ
ਉਹ ਵੀ ਫੋਨ ਲਾ ਕੇ ਦੇ।
ਤੇ ਆਹੋ ਮੇਰੀ ਗੱਲ ਸੁਣ।
ਜਾਏ ਦੋਨਾਂ ਦੇ।
ਹਾਂ ਤੇ ਉਹਦੇ ਮੈਂ ਤਾਂ ਦੇਖ ਹੀ ਹਰਪ੍ਰੀਤ ਦਾ ਸੈੱਟ ਬੁਲਾਏ।
ਅੱਛਾ, ਤੂੰ ਮੈਨੂੰ ਤਾਂ ਦੱਸ ਕੇ ਨਹੀਂ ਗਈ ਮੈਂ ਵੀ ਸੈੱਟ ਦੇਖਣ ਜਾਣੀ ਆ।
ਫਿਰ ਮੈਂ ਹੁਣ ਤੈਨੂੰ ਕੀ ਦੱਸ ਕੇ ਜਾਵਾਂ ਸੈੱਟ ਵੀ ਮੈਂ ਤੈਨੂੰ ਆਖਿਆ ਸੀ ਵੀ ਆਉਣੀ ਆ, ਫਿਰ ਮੈਂ ਤੈਨੂੰ ਕਹਿ ਕੇ ਤਾਂ ਗਈ ਆ, ਦੱਸ ਕੇ ਗਈ ਆ ਘਰੋਂ ਤਾਂ ਫਿਰ।
ਅੱਛਾ ਹਾਂ, ਦੱਸ ਚੱਲ ਫਿਰ।
ਤੇ ਮੇਰੀ ਗੱਲ ਸੁਣ, ਹਰਪ੍ਰੀਤ ਨੇ ਨਾ ਬੜਾ ਹੀ ਸੋਹਣਾ ਪਿੱਪਲ ਪੱਤੀਆਂ ਦਾ ਸੈੱਟ ਕਰਾਇਆ ਇੱਕ ਤਾਂ ਗਲੇ 'ਚ ਬੜਾ ਹੀ ਸੋਹਣਾ ਪੱਤੀਆਂ ਵਾਲੀ ਪਤਲੀ ਜਿਹੀ ਚੈਨ ਜੀ ਪੱਤੀਆਂ ਵਾਲੀ ਵੀ ਸੈੱਟ ਹੀ ਐ, ਨਾਲ ਏਡੇ ਏਡੇ ਕਾਂਟੇ ਨੇ।
ਅੱਛਾ ਅੱਛਾ।
ਤੇ ਇੱਕ ਹੋਰ ਡਿਜ਼ਾਈਨ ਮੋਰਨੀ ਜਿਹੜਾ ਕਰਾਈ ਠੀਕ ਹੈ ਪਿੱਪਲ ਪੱਤੀਆਂ ਵਾਲੇ, ਤੇ ਕਈ ਤਿੰਨ ਚਾਰ ਟੌਪਸ ਨੇ ਜੋੜੀਆਂ ਤਾਂ 4-5 ਤੋਲਿਆਂ ਦੇ ਨੇੜੇ ਕਰਾਈ ਬੈਠੀ ਆ, ਬੜਾ ਹੀ ਸੋਹਣਾ ਸੈੱਟ ਆ।
ਓਏ ਕਮਲੀਏ ਕਮਲੀਏ, ਉਹ 4-5 ਤੋਲਿਆਂ ਦਾ ਤੈਨੂੰ ਕਿਹਾ ਹੋਣਾ ਹੈ, ਉਹਦਾ ਡੁਪਲੀਕੇਟ ਹੋਣਾ ਹੈ, ਤੈਨੂੰ ਪਤਾ ਨਹੀਂ ਇਸ ਚੀਜ਼ ਬਾਰੇ।
ਡੁਪਲੀਕੇਟ ਕਿੱਥੋਂ? ਉਹਦੇ ਕੋਲ ਤਾਂ ਓਰੀਜਨਲ ਸੀਗੇ। ਮੈਨੂੰ ਡੁਪਲੀਕੇਟ ਤੇ ਓਰੀਜਨਲ ਦਾ ਪਤਾ ਹੀ ਨਹੀਂ।
ਅੱਛਾ
ਬਣਾਈ ਵਧੀਆ ਸਿਉਣਾ ਕਰਾਈ ਬੈਠੀ ਆ।
ਅੱਛਾ,
ਮੈਨੂੰ ਨਹੀਂ ਪਤਾ, ਹੁਣ ਤੂੰ ਮੈਨੂੰ ਕਰਾ ਕੇ ਦੇ।
ਫਿਰ ਕਰਾ ਦਿਆਂਗੇ। ਮੈਂ ਉਹਦੇ ਨਾਲ ਗੱਲ ਕਰੀ ਸੀ, ਉਹ ਫੋਨ ਬੰਦ ਕਰ ਰੱਖਿਆ ਮੇਰਾ।
ਨਾਲੇ ਆਪਾਂ ਉੱਥੋਂ ਨਹੀਂ ਕਰਾਉਂਦੇ ਸਾਬੋ ਕੀ ਤੋਂ, ਆਪਾਂ ਤਾਂ ਮਾਨਸਾ ਤੋਂ ਕਰਾਵਾਂਗੇ।
ਤੇ ਹੋਰ ਕਿੱਥੇ ਕਰਾਵਾਂ?
ਮਾਨਸਾ ਤੋਂ ਹਰਪ੍ਰੀਤ ਨੇ ਕਰਾਇਆ ਨੀ ਜਿਹੜੇ ਤੋਂ, ਉਸ ਤੋਂ ਕਰਾਵਾਂਗੇ।
ਓਏ ਮਾਨਸਾ ਮਹਿੰਗਾ ਯਾਰ, ਉਹ ਵੀ ਮਾਰੀ ਜਾਣੀ ਅਸੀਂ ਤਾਂ।
ਮਹਿੰਗਾ ਨਹੀਂ ਹੈਗਾ, ਤਲਵੰਡੀ ਮਹਿੰਗਾ, ਉਹ ਕਹਿੰਦੀ ਅਸੀਂ ਪਤਾ ਕਰਿਆ ਸੀ।
ਉਹ ਉਹਦੇ ਨਾਲ ਮੇਰੀ ਲਿਆ ਯਾਰ, ਕੁਛ ਨਾ ਕੁਛ 1000 2000 ਦਾ ਫਾਇਦਾ ਕਰ ਦੂ।
ਕੋਈ ਨੀ, ਤਲਵੰਡੀ ਵਾਲਾ ਮਹਿੰਗਾ, ਮਾਨਸਾ ਤੋਂ ਕਰਾਵਾਂਗੇ, ਇੱਥੇ ਨੇੜੇ ਬਦਲਣਾ ਸੌਖਾ। ਆਪਾਂ ਤਾਂ ਮਾਨਸਾ ਤੋਂ ਕਰਾਵਾਂਗੇ। ਰਾਜੀ ਦੇ ਗੁੱਸੇ ਰਹਿ, ਇੱਕ ਦੋ ਦਿਨਾਂ 'ਚ ਚੱਲਾਂਗੇ ਆਪਾਂ। ਮਾਨਸਾ ਦੇਖ ਕੇ ਸੈੱਟ ਮੈਂ ਤਾਂ ਪਸੰਦ ਕਰਾ ਕੇ ਲਿਆਉਂਗੀ।
ਮਾਨਸਾ ਹੀ ਜਾਣਾ ਪਰ ਹਿੰਡ ਹੋ ਗਈ।
ਮਾਨਸਾ ਜਾਣ, ਮੈਂ ਤਾਂ ਦੋ ਤਿੰਨ ਟੌਕਸਾਂ ਵੀ ਜੋੜੀਆਂ। ਚੱਲ ਤੂੰ ਵਾਲਾ ਕਰਦਾ, ਇੱਕੋ ਹੀ ਕਰਾ ਲੂੰਗੀ। ਤੇਰਾ ਲੈ ਕੇ ਚੱਲ ਮੈਨੂੰ ਤੂੰ ਦੁਕਾਨ ਤੇ।
ਤੈਨੂੰ ਸੰਗ ਨਹੀਂ ਆਉਂਦੀ ਤੈਨੂੰ ਇਹ ਗੱਲਾਂ ਕਰਦੀ ਨੂੰ? ਯਾਰ ਇੱਕ ਦੋ ਦਿਨਾਂ ਦੇ ਵਿੱਚ ਨਾ ਇਹ ਪੈਸੇ ਝਾੜੀ ਲੱਗਦੇ ਆ, ਇੱਕ ਦੋ ਦਿਨਾਂ ਦੇ ਨਹੀਂ, ਇੱਕ ਦੋ ਦਿਨਾਂ ਦੇ ਵਿੱਚ ਝਾੜੀ ਲੱਗ 2-3 ਲੱਖ ਰੁਪਇਆ ਲੱਗੂਗਾ, 2-3 ਲੱਖ ਰੁਪਇਆ ਘਰੇ ਪਿਆ ਉਹ।
ਲੈ, ਇਹ ਚ ਸੰਗ ਦੀ ਕਾਹਦੀ ਗੱਲ ਹੈਗੀ? ਉਹ ਤਾਂ ਪਹਾੜੀ ਵੇਲੇ ਦੇ ਦਾਂਗੇ, ਐਂ ਤਾਂ ਸੁਨਿਆਰੇ ਕਰ ਲੈਂਦੇ ਨੇ।
ਹਾੜੀ ਵੇਲੇ ਦੇ। ਮੇਰੀ ਗੱਲ ਸੁਣ, ਆਪਾਂ ਜਦੋਂ ਹਾੜੀ ਵੱਢ ਲਈ ਉਦੋਂ ਮੁੜ ਕੇ ਦੇਖਾਂਗੇ ਹਿਸਾਬ ਕਿਤਾਬ ਕਰਕੇ, ਜੇ 2 ਰੁਪਏ ਬਚੇ ਤੈਨੂੰ ਮੈਂ ਕਰਾ ਦੂੰਗਾ।
ਨਾ ਮੈਨੂੰ ਨਹੀਂ ਪਤਾ, ਮੈਂ ਤਾਂ ਤਿਆਰ ਹੁੰਨੀ ਐ ਤੇ ਚੱਲਾਂਗੇ ਆਪਾਂ ਸੁਨਿਆਰੇ ਦੇ। ਚੱਲ ਚੱਲ ਗਿਆ ਮੇਰਾ ਫੋਨ ਫੜਾ, ਮੈਂ ਤਾਂ ਉੱਥੇ ਉਹਨਾਂ ਦੇ ਨਾਲ ਮਾਨਸਾ ਤੋਂ ਲਿਆਵਾਂਗੇ ਆਪਾਂ।
ਮੇਰੀ ਗੱਲ ਸੁਣ, ਇੱਕ ਗੱਲ ਹੋਰ ਸੁਣ, ਮੇਰੀ ਗੱਲ ਸੁਣ, ਮੈਂ ਤੈਨੂੰ ਕਰਾ ਦੂੰਗਾ ਪਾ ਕੇ, ਫਿਰ ਤੂੰ ਰੂੜੀ ਤੇ ਜਾਏਂਗੀ, ਉੱਥੇ ਕੋਈ ਪੱਟ ਕੇ ਲੈ ਜੂਗਾ ਕੰਮ।
ਹਾਂ, ਆਈ ਕਿਵੇਂ ਪੱਟ ਕੇ ਲੈ ਜੂ ਕੋਈ? ਮੈਂ ਕੰਨ ਲੁਕੋ ਕੇ ਰੱਖਿਆ ਕਰੂੰ, ਜਦੋਂ ਉਹ ਹਰਪ੍ਰੀਤ ਆਇਆ ਕਰੂਗੀ, ਉਹ ਨੀ ਹੁਣ ਆਈ ਆ ਵੀ ਮੇਰੇ ਕੋਲੇ ਆ, ਫਿਰ ਮੈਂ ਉਹਨੂੰ ਮਚਾਇਆ ਕਰੂੰ, ਮੈਂ ਉਹਦੇ ਐ ਕਰ ਲਿਆ ਕਰੂੰ।
ਚੰਗਾ, ਤੂੰ ਮੈਨੂੰ ਦੱਸ, ਹਰਪ੍ਰੀਤ ਹੋਇਆ ਐ ਕੰਨਾਂ 'ਚ ਪਾਉਂਦੀ ਐ ਜਿੱਦੇ ਪ੍ਰੋਗਰਾਮ 'ਚ ਪਾਉਂਦੀ ਐ?
ਪਾਈ ਫਿਰਦੀ ਆ, ਮੈਨੂੰ ਦਿਖਾ ਕੇ ਗਈ ਆ, ਕਹਿੰਦੀ ਆ ਮੈਂ ਹੁਣ ਕਰਾਏ ਨੇ, ਆ ਫਲਾਨੇ ਵੇਲੇ ਕਰਾਏ ਨੇ। ਉਹ ਤਾਂ ਬਲਾਈ ਵਧੀਆ ਵਧੀਆ ਟੌਕਸ ਜੋੜੇ ਕਰਾਈ ਫਿਰਦੀ ਆ।
ਉਹ ਤੂੰ ਤਾਂ ਜਮੀ ਕਮਲੀ ਆ, ਉਹ ਜਮੀ ਕਮਲੀ ਆ। ਉਹ ਤੈਨੂੰ ਕਿਹੜਾ ਮੱਥਾ ਮਾਰੇ, ਉਹ ਡੁਪਲੀਕੇਟ ਹੋਣੇ ਆ ਪਿੰਡ ਦੇ ਵਿੱਚ ਕੌਣ ਪਾ ਲੂ। ਚੱਲ ਮੰਨੀਏ ਗੱਲ ਪਰ
ਨਾ ਹੁਣ ਮੈਨੂੰ ਪਤਾ ਨੀ ਡੁਪਲੀਕੇਟ ਤੇ ਸਿਆਣਾ ਕੀ ਹੁੰਦਾ, ਤੇਰੇ ਨਾਲ ਤਾਂ ਭਕਾਈ ਕਰੀ ਦਾ ਕੋਈ ਫਾਇਦਾ ਨਹੀਂ।
ਚੱਲ
ਮੈਨੂੰ ਨੀ ਪਤਾ, ਤੂੰ ਤਿਆਰ ਹੋ ਜਾ, ਮੈਨੂੰ ਲੈ ਕੇ ਚੱਲੀ ਸੁਨਿਆਰੇ ਦੇ, ਮੈਂ ਤਾਂ ਕਰਾ ਕੇ ਲਿਆਉਂਗੀ।
ਲੈ ਕਰਾ ਕੇ ਲੱਗੇ, ਇੱਕ ਗਵਾਂਢੀਆਂ ਦੇ ਵਗ ਜਾਂਦੀ ਐ। ਲੈ ਹਾਂ, ਉਹ ਦੇਖ ਕੇ ਕਹਿੰਦੀ ਮੈਂ ਹਰਪ੍ਰੀਤ ਕੋਲੇ। ਓਏ ਇਹਨੂੰ ਇਹ ਕਮਲੀ ਯਾਰ, ਇਹਨੂੰ ਪਤਾ ਹੀ ਨਹੀਂ ਜਦੋਂ ਇਹ ਐ ਨਹੀਂ ਪਤਾ ਹੁਣ ਦੁਨੀਆ ਕਿੰਨੀ ਹੁਸ਼ਿਆਰ ਐ। ਹੁਣ ਤਾਂ ਕੋਈ ਸਿਉਣਾ ਉਹੀ ਨਹੀਂ ਪਾਉਂਦਾ, ਹੁਣ ਤਾਂ ਉਹ ਪਾਉਂਦਾ 100-200 ਰੁਪਏ ਵਾਲੇ ਪਾ ਲੈਂਦੇ ਆ। ਚੱਲ ਵਿਆਹ ਸ਼ਾਦੀ ਚ ਕਿਹੜਾ ਦੇਖ ਕੇ ਉਦੋਂ ਬਾਅਦ ਲਾ ਕੇ ਰੱਖ ਦਿੰਦੇ ਆ। ਇਹਨੂੰ ਦਿਖਾ ਤਾ ਕਰੂ, ਮਤਲਬ ਸਾਡੇ ਘਰੇ ਕਲੇਸ਼ ਪਊ। ਹੁਣ ਇਹਨੂੰ ਮੈਂ ਕਰਾਉਣ ਆ ਗਿਆ ਇਹਨੂੰ, ਬੱਚੀ ਬਣੀ ਸਿਉਣੇ ਦੀ।
ਆ ਲੈ ਕੇ।
ਚੰਗਾ ਬੜਾ ਫੋਨ ਦੇਖੀਏ ਨਾ, ਫੇਸਬੁੱਕ ਖੋਲੀ ਬੈਠਾ, ਹੋਰ ਹੀ ਵਿੱਚ ਆ ਕੇ ਲੱਲ ਪੱਲ ਕਰਦਾ।